ਸਤਿ ਸ਼੍ਰੀ ਅਕਾਲ ਜੀ, welcome to MEHAR CLASSES। ਅੱਜ ਅਸੀਂ MEHAR CLASSES ਵਿੱਚ RIVER SYSTEM OF INDIA ਬਾਰੇ ਪੜਾਂਗੇ। ਪੰਜਾਬ ਤੇ ਜਾਂ ਕੋਈ ਵੀ ਸੈਂਟਰ ਦਾ ਪੇਪਰ ਆ ਗਿਆ, ਰਿਵਰਸ ਉੱਤੇ ਬਹੁਤ ਫੋਕਸ ਕਰਦੇ ਆ ਜੀ, ਰਿਵਰਸ ਦੇ ਸਵਾਲ ਉੱਪਰ। ਇਹਨੂੰ ਜਿਹੜਾ ਇੰਡੀਆ ਦਾ ਰਿਵਰ ਸਿਸਟਮ ਆ ਜੀ, ਉਹ ਤਿੰਨ ਤਰ੍ਹਾਂ ਡਿਵਾਈਡ ਹੋਇਆ ਜੀ। ਇੱਕ ਹਿਮਾਲਯਨ ਸਿਸਟਮ, ਪੈਨਿਨਸੂਲਰ ਸਿਸਟਮ ਤੇ ਵੈਸਟ ਫਲੋਇੰਗ ਪੈਨਿਨਸੂਲਰ ਸਿਸਟਮ। ਆਪਾਂ ਇਹਨੂੰ ਮੈਪ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਵੇਂ ਮੰਨ ਲਓ ਇੱਕ ਰਿਵਰ ਸਿਸਟਮ ਆ ਇੰਡਸ ਨਾ, ਹਿਮਾਲਯਨ ਦਾ ਆ, ਹਿਮਾਲਯਨ ਪਹਾੜੀਆਂ ਆ, ਇਹਨਾਂ ਚੋਂ ਰਿਵਰ ਨਿਕਲਦੀਆਂ ਆ। ਇਹ ਜਿਹੜੀ ਹਿਮਾਲਯਨ ਪਹਾੜੀਆਂ ਚੋਂ ਰਿਵਰ ਨਿਕਲਦੀਆਂ ਆ, ਕਿਉਂਕਿ ਹਿਮਾਲਯਨ 'ਚ ਬਰਫ਼ ਦੇ ਪਹਾੜ ਆ, ਬਰਫ਼ ਆ, ਬਰਫ਼ ਪਿਘਲ ਕੇ ਇੱਕ ਲੇਕਸ ਬਣ ਜਾਂਦੀਆਂ ਨੇ ਨਾ, ਤੇ ਲੇਕਸ ਵਿੱਚੋਂ ਰਿਵਰ ਨਿਕਲਦੀਆਂ ਨੇ। ਜਿਵੇਂ ਹੁਣ ਇੰਡਸ ਰਿਵਰ ਆ, ਉਹ ਮਾਨ ਸਰੋਵਰ ਲੇਕ ਚੋਂ ਨਿਕਲਦੀ ਆ। ਇਹ ਮਾਨ ਸਰੋਵਰ ਲੇਕ ਕਿੱਥੇ ਆ ਜੀ? ਲਦਾਖ ਸਾਈਡ ਤੇ ਆ। ਇੰਡਸ ਵੀ ਇੱਥੋਂ ਨਿਕਲਦੀ ਆ ਜੀ, ਆ ਦੇਖੋ, ਤੇ ਪਲੱਸ ਬ੍ਰਹਮਪੁੱਤਰਾ ਵੀ ਇਹੀ ਲੇਕ ਚੋਂ ਨਿਕਲ ਕੇ ਦੂਸਰੀ ਸਾਈਡ ਚੱਲ ਜਾਂਦੀ ਆ। ਜਿਵੇਂ ਆਹ ਨਕਸ਼ੇ ਤੋਂ ਵੇਖੋ, ਆਹ ਨੋਰਥ ਸਾਈਡ ਆ ਜੀ, ਆਹ ਸਾਊਥ ਸਾਈਡ ਆ, ਆਹ ਵੈਸਟ ਸਾਈਡ ਆ ਤੇ ਆਹ ਸਾਡੀ ਈਸਟ ਸਾਈਡ ਆ। ਜਿਹੜੀ ਇੰਡਸ ਰਿਵਰ ਇੱਥੋਂ ਨਿਕਲ ਕੇ, ਇੰਡਸ ਰਿਵਰ ਨੂੰ ਲਾਇਨ ਵੀ ਕਹਿੰਦੇ ਆ, ਲਾਇਨ ਮਾਊਥ ਵੀ ਕਹਿ ਦਿੰਦੇ, ਕਿਉਂਕਿ ਇੱਕ ਬਹੁਤ ਵੱਡੀ ਰਿਵਰ ਆ ਜੀ। ਇਹ ਰਿਵਰ ਮਾਨਸਰੋਵਰ ਲੇਕ ਚੋਂ ਨਿਕਲ ਕੇ ਲਦਾਖ ਰੇਂਜਿਸ ਵਿੱਚ ਹੋ ਕੇ ਇੱਧਰੋਂ ਕਰਾਕੋਰਮ ਰੇਂਜਸ ਵਾਲੀ ਸਾਈਡ ਤੋਂ ਜਾ ਕੇ ਇਹ ਡਿੱਗਦੀ ਹੈ ਜਾ ਕੇ ਅਰੇਬੀਅਨ ਸੀ ਵਾਲੀ ਸਾਈਡ ਤੇ। ਇਹ ਇੰਡੀਆ ਦੇ ਮੈਪ 'ਚ ਇਹ ਸਾਈਡ ਸਾਡੀ ਪਾਕਿਸਤਾਨ ਆ ਜੀ। ਇਹਦੇ ਵਿੱਚ ਰਿਵਰ ਪਾਸ ਹੋ ਕੇ ਜਾ ਕੇ ਸਮੁੰਦਰ 'ਚ ਡਿੱਗਦੀ ਆ, ਜਿਹਨੂੰ ਅਰੇਬੀਅਨ ਸੀ ਕਹਿ ਲੈਂਦੇ, ਵੈਸਟ ਸਾਈਡ ਤੇ। ਇਹ ਰਿਵਰ ਦੀਆਂ ਜਿਵੇਂ ਹੋਰ ਟ੍ਰਿਬਿਊਟਰੀਜ਼ ਨੇ, ਜਿਹਲਮ, ਰਾਵੀ, ਸਤਲੁਜ। ਇਹ ਛੋਟੀਆਂ ਛੋਟੀਆਂ ਰਿਵਰ ਦੇਖਿਆ ਨਾ, ਸਾਡਾ ਪੰਜਾਬ ਜਿਹੜਾ ਇੰਡੀਆ ਵਿੱਚ ਪੰਜਾਬ ਆ, ਉਹਦੇ 'ਚ ਤਿੰਨ ਰਿਵਰ ਨਿਕਲਦੀਆਂ ਨੇ। ਇੱਕ ਸਤਲੁਜ ਨਿਕਲਦੀ ਆ, ਰਾਵੀ ਨਿਕਲਦੀ ਆ ਤੇ ਬਿਆਸ ਨਿਕਲਦੀ ਆ। ਇਹ ਰਿਵਰ ਵੀ ਜਾ ਕੇ ਇੰਡਸ ਰਿਵਰ 'ਚ ਸਮਾ ਜਾਂਦੀਆਂ ਨੇ। ਫਿਰ ਪਾਕਿਸਤਾਨ ਵਾਲੀ ਸਾਈਡ ਤੇ ਜਿਹਲਮ, ਚਨਾਬ ਨਿਕਲਦੀਆਂ ਨਾ, ਉਹ ਵੀ ਇੰਡਸ ਵਿੱਚ ਜਾ ਕੇ ਸਮਾ ਜਾਂਦੀਆਂ ਨੇ, ਪਾਕਿਸਤਾਨ ਵਿੱਚ ਜਾ ਕੇ ਸਮਾਉਂਦੀਆਂ ਨੇ। ਤੇ ਇਹ ਇੰਡਸ ਫਿਰ ਇੱਕ ਬਿਗ ਰਿਵਰ ਬਣ ਕੇ ਤੇ ਇਹ ਡਿੱਗਦੀ ਆ ਅਰੇਬੀਅਨ ਸੀ ਵਿੱਚ। ਇਹਦੇ ਕਰਕੇ ਇਹ ਜਿਹੜੀਆਂ ਜਿਹਲਮ, ਰਾਵੀ, ਸਤਲੁਜ, ਚਨਾਬ ਆ, ਇਹਨਾਂ ਨੂੰ ਟ੍ਰਿਬਿਊਟਰੀਜ਼ ਕਹਿ ਦਿੰਦੇ ਆ, ਇੰਡਸ ਰਿਵਰ ਦੀਆਂ ਟ੍ਰਿਬਿਊਟਰੀਜ਼। ਟ੍ਰਿਬਿਊਟਰੀਜ਼ ਉਹ ਚੀਜ਼ ਹੁੰਦੀ ਆ ਜੀ, ਮੰਨ ਲਓ ਜਿਹੜੀ ਰਿਵਰ ਦੂਸਰੀ ਰਿਵਰ ਵਿੱਚ ਸਮਾ ਜੇ। ਹੁਣ ਮੰਨ ਲਓ ਇੰਡਸ ਦੀ ਟ੍ਰਿਬਿਊਟਰੀ ਕਿਹੜੀ ਆ? ਰਾਵੀ ਆ, ਸਤਲੁਜ ਆ ਨਾ, ਇਹ ਟ੍ਰਿਬਿਊਟਰੀਜ਼ ਨੇ। ਸੇਮ ਹੀ ਜੇ ਇੰਡੀਆ ਦੇ ਮੈਪ ਤੋਂ ਦੇਖਿਓ, ਦੂਸਰੀ ਸਾਈਡ ਤੇ ਬ੍ਰਹਮਪੁੱਤਰ ਰਿਵਰ, ਸੋਰਸ ਤੇ ਇਹਨਾਂ ਦਾ ਇੱਕੋ ਹੀ ਆ, ਨਿਕਲਦੀਆਂ ਤੇ ਇੱਕੋ ਜਗ੍ਹਾ ਤੋਂ ਆ, ਇੰਡਸ ਵੀ ਤੇ ਬ੍ਰਹਮਪੁੱਤਰਾ ਵੀ। ਹੁਣ ਬ੍ਰਹਮਪੁੱਤਰਾ ਰਿਵਰ ਜਿਹੜੀ ਆ, ਇਹ ਤਿੱਬਤ ਵਾਲੇ ਪਾਸਿਓਂ ਦੀ ਹੁੰਦੀ ਹੋਈ, ਤਿੱਬਤ ਤੇ ਉਹ ਸੀ ਪਹਿਲਾਂ ਜਿਹੜਾ ਇੱਕ ਵੱਖਰੀ ਸਟੇਟ ਸੀ, ਜਿਹੜੀ ਪਾਕਿਸਤਾਨ ਨੇ ਨਾ ਤਿੱਬਤ, ਸੋਰੀ ਚਾਈਨਾ ਨੇ ਤਿੱਬਤ ਉੱਪਰ ਆਪਣਾ ਰਾਜ ਜਮਾ ਲਿਆ। ਦੇਖਿਆ ਨਾ ਦਲਾਈ ਲਾਮਾ, ਤੁਸੀਂ ਸੁਣਿਆ ਹੋਣਾ ਦਲਾਈ ਲਾਮਾ ਬੌਧ ਧਰਮ ਨਾਲ ਰਿਲੇਟਡ ਆ ਨਾ। ਜੋ ਮੈਕਲੋਡਗੰਜ ਵਿੱਚ ਦਲਾਈ ਲਾਮਾ ਬੌਧ ਧਰਮ ਰਹਿੰਦਾ, ਦਲਾਈ ਲਾਮਾ ਤਿੱਬਤ ਤੋਂ ਨਿਕਲ ਕੇ ਇੱਧਰ ਮੈਕਲੋਡਗੰਜ ਵਿੱਚ ਆ ਗਏ ਸੀ। ਕੁਐਸਚਨ ਆਉਂਦਾ ਹੁੰਦਾ ਕਿ ਜਿਵੇਂ ਐਗਜ਼ਾਈਲ ਗੌਰਮੈਂਟ ਕਿਹਨੂੰ ਕਹਿੰਦੇ ਆ? ਐਗਜ਼ਾਈਲ ਹੁੰਦਾ ਬਾਹਰ ਕੱਢ ਦਿੱਤੀ ਗੌਰਮੈਂਟ, ਠੀਕ ਆ ਜੀ।
ਇਹ ਜੀ ਐਗਜ਼ਾਈਲ ਗੌਰਮੈਂਟ ਆ ਦਲਾਈ ਲਾਮਾ। ਦਲਾਈ ਲਾਮਾ ਇੱਕ ਪ੍ਰੀਸ਼ੀਅਸ ਇੱਕ ਗੁਰੂ ਆ ਬੋਧੀ ਧਰਮ ਦਾ, ਜਿਹੜਾ ਤਿੱਬਤ ਵਿੱਚ ਰਹਿੰਦਾ ਸੀ ਤੇ ਚਾਈਨਾ ਨੇ ਉੱਤੇ ਅਟੈਕ ਕਰਤਾ, ਉਹਦੇ ਕਰਕੇ ਦਲਾਈ ਲਾਮਾ ਨੂੰ ਇੰਡੀਆ ਨੇ ਸ਼ਰਨ ਦੇ ਦਿੱਤੀ ਸੀ ਹਿਮਾਚਲ ਦੇ ਮਕਲੋਡਗੰਜ ਵਿੱਚ। ਹੁਣ ਜੀ ਸਾਡਾ ਇਹ ਆ ਕਿ ਬ੍ਰਹਮਪੁੱਤਰਾ ਰਿਵਰ ਮਾਨਸਰੋਵਰ ਤੋਂ ਨਿਕਲ ਕੇ ਹੁੰਦੀ ਹੋਈ ਇੰਡੀਆ 'ਚ ਕਿੱਥੋਂ ਐਂਟਰ ਹੁੰਦੀ ਆ? ਅਰੁਣਾਚਲ ਪ੍ਰਦੇਸ਼ ਵਿੱਚ। ਕਿੱਥੋਂ ਹੁੰਦੀ ਆ? ਅਰੁਣਾਚਲ ਪ੍ਰਦੇਸ਼ ਵਿੱਚ। ਆਹ ਦੇਖੋ ਜੀ, ਇੱਥੋਂ ਐਂਟਰ ਹੋ ਕੇ ਅਰੁਣਾਚਲ ਪ੍ਰਦੇਸ਼ 'ਚ ਨਿਕਲਦੀ ਆ। ਅਰੁਣਾਚਲ 'ਚ ਹੁੰਦੀ ਹੋਈ ਇਹ ਰਿਵਰ ਜਿਹੜੀ ਆ ਜਾ ਕੇ ਡਿੱਗਦੀ ਆ ਬੰਗਲਾਦੇਸ਼ ਵਿੱਚੋਂ ਬੇ ਆਫ ਬੰਗਾਲ 'ਚ। ਦੇਖੋ ਜੀ, ਜੇ ਕੁਐਸਚਨ ਆ ਗਿਆ ਕਿ ਮੇਨ ਹਿਮਾਲਿਅਨ ਰਿਵਰਸ ਕਿਹੜੀਆਂ ਨੇ, ਤਿੰਨ ਤਾਂ ਤਿੰਨ ਤੇ ਇਹੋ ਮੰਨੀਆਂ ਜਾਣਗੀਆਂ, ਇੱਕ ਤੇ ਇੰਡਸ, ਇੱਕ ਬ੍ਰਹਮਪੁੱਤਰਾ ਤੇ ਇੱਕ ਗੰਗਾ। ਠੀਕ ਆ, ਜਿਹੜੀ ਜਮੁਨਾ ਆ ਨਾ ਉਹ ਗੰਗਾ ਦੀ ਟ੍ਰਿਬਿਊਟਰੀ ਆ, ਕਿ ਗੰਗਾ ਜਮੁਨਾ ਜਿਹੜੀ ਆ ਉਹ ਗੰਗਾ 'ਚ ਜਾ ਕੇ ਡਿੱਗਦੀ ਆ, ਤੇ ਗੰਗਾ ਬ੍ਰਹਮਪੁੱਤਰਾ ਇਹ ਜਾ ਕੇ ਡਿੱਗਦੀਆਂ ਮੇਘਨਾ ਨਾਲ ਇੱਕ ਰਲ ਜਾਂਦੀ, ਇੱਥੋਂ ਡਿੱਗਦੀਆਂ ਜਾ ਕੇ ਬੰਗਲਾਦੇਸ਼ ਵਿੱਚ, ਜਿਹਨੂੰ ਬੇ ਆਫ ਬੰਗਾਲ ਵੀ ਕਿਹਾ ਜਾਂਦਾ ਆ। ਹੁਣ ਦੇਖੋ ਜੀ, ਜਿਹੜੀ ਬ੍ਰਹਮਪੁੱਤਰਾ ਰਿਵਰ ਆ ਉਹ ਮਾਨਸਰੋਵਰ ਤੋਂ ਸ਼ੁਰੂ ਹੁੰਦੀ ਹੋਈ ਅਰੁਣਾਚਲ 'ਚੋਂ ਐਂਟਰ ਹੁੰਦੀ ਹੋਈ ਡਿੱਗਦੀ ਆ ਜਾ ਕੇ ਇੱਥੇ। ਇਹ ਕੁਐਸਚਨ ਆਉਂਦਾ ਹੁੰਦਾ ਜਿਹੜੀ ਬ੍ਰਹਮਪੁੱਤਰਾ ਰਿਵਰ ਆ ਇਹਨੂੰ ਤਿੱਬਤ 'ਚ ਕੀ ਨਾਮ ਆ? ਉੱਥੇ ਨਾਮ ਆ ਜੀ ਤਸਾਂਗਪੋ, TSANGPO, Tsangpo. ਬਹੁਤ ਕੁਐਸਚਨ ਆਉਂਦਾ ਆ ਇਹਦਾ ਕਿ ਬ੍ਰਹਮਪੁੱਤਰਾ ਜਿਹੜੀ ਰਿਵਰ ਆ ਉਹਦਾ ਤਿੱਬਤ ਵਿੱਚ ਕੀ ਨਾਮ ਆ? ਤਸਾਂਗਪੋ ਆ। ਇਹ ਕਿੱਥੋਂ ਐਂਟਰ ਹੁੰਦੀ ਆ? ਅਰੁਣਾਚਲ ਪ੍ਰਦੇਸ਼ ਤੋਂ ਐਂਟਰ ਹੁੰਦੀ ਆ। ਇੱਕ ਗੱਲ ਹੋਰ ਸੁਣਿਓ, ਮੰਨ ਲਓ ਆਹ ਰਿਵਰ ਜਾ ਰਹੀ ਹੈ ਨਾ ਬ੍ਰਹਮਪੁੱਤਰਾ, ਇਹ ਰਿਵਰ ਇੱਕ ਤਾਂ ਇਹਦੀ ਇਹ ਸਾਈਡ ਨੂੰ ਕਨਵਰਟ ਹੋ ਜਾਂਦੀ ਆ, ਇੱਕ ਇਹ ਸਾਈਡ ਨੂੰ, ਦੋ ਧਾਰੀਆਂ ਬਣ ਜਾਂਦੀਆਂ, ਅੱਗੇ ਜਾ ਕੇ ਫਿਰ ਇੱਕ ਰਿਵਰ ਬਣ ਕੇ ਅੱਗੇ ਚੱਲ ਜਾਂਦੀ ਹੈ, ਜੋ ਕਿ ਆਹ ਅੱਜ ਦਿਖ ਰਿਹਾ। ਇਹ ਕਿੱਥੇ ਇੰਜ ਹੁੰਦਾ ਜੀ? ਅਸਾਮ ਵਿੱਚ। ਕਿੱਥੇ ਹੁੰਦਾ ਆ? ਅਸਾਮ ਵਿੱਚ। ਕੁਐਸਚਨ ਇਹ ਆਉਂਦਾ ਜੀ, ਇਹ ਰਿਵਰ ਜਿਹੜੀ ਆ ਸਭ ਤੋਂ ਵੱਡਾ ਡੈਲਟਾ। ਹੁਣ ਡੈਲਟਾ ਕੀ ਲਫ਼ਜ਼ ਆ? ਜਿਹੜੀ ਜ਼ਮੀਨ ਸਾਰੇ ਪਾਸਿਓਂ, ਮਤਲਬ ਕਿ ਜਾਂ ਤਿੰਨ ਪਾਸਿਆਂ ਤੋਂ ਲਾ ਲਓ, ਪਾਣੀ ਵਿੱਚ ਘਿਰੀ ਹੋਵੇ, ਉਹਨੂੰ ਡੈਲਟਾ ਕਹਿ ਦਿੰਦੇ ਆ, ਜਾਂ ਆਈਲੈਂਡ ਮੰਨ ਲਓ, ਆਈਲੈਂਡ ਕਹਿ ਦਿੰਦੇ ਆ, ਆਈਲੈਂਡ। ਹੁਣ ਕੁਐਸਚਨ ਆਉਂਦਾ ਆ ਕਿ ਰਿਵਰ ਦਾ ਜਿਹੜਾ ਬ੍ਰਹਮਪੁੱਤਰਾ ਰਿਵਰ ਆ ਜੀ, ਉਹ ਲਾਰਜੈਸਟ ਆਈਲੈਂਡ ਬਣਾਉਂਦੀ, ਕੀ ਨਾਂ ਉਹਦਾ? ਮਜੋਲੀ, MAJUJALI, Majuli island ਬਣਾਉਂਦੀ ਆ, ਜਿਹੜਾ ਜੀ ਹੈਗਾ ਆ ਅਸਾਮ ਵਿੱਚ। ਠੀਕ ਹੈ ਨੀ, ਸੋਰੀ ਮੈਂ ਡੈਲਟਾ ਲਫ਼ਜ਼ ਬੋਲਿਆ, ਆਈਲੈਂਡ ਬਣਾਉਂਦੀ। ਆਈਲੈਂਡ ਕੀ ਹੁੰਦਾ? ਮੰਨ ਲਓ ਆ ਜ਼ਮੀਨ ਦਾ ਟੁਕੜਾ, ਇਹ ਸਾਰੇ ਬੰਨੇ ਪਾਣੀ 'ਚ ਘਿਰਿਆ, ਇਹ ਆਈਲੈਂਡ ਹੈ। ਹੁਣ ਮੰਨ ਲਓ ਆਹ ਦੇਖਿਓ ਅੰਡੇਮਾਨ ਐਂਡ ਨਿਕੋਬਾਰ ਆਈਲੈਂਡ ਨਾ, ਆਹ ਦੇਖੋ ਇਹ ਕਿ ਆਈਲੈਂਡ ਬਣ ਗਏ ਆ। ਹੁਣ ਇਹਦੇ 'ਚ ਦੱਸਣਾ ਇਹ ਚਾਹੁੰਦਾ ਮੈਂ ਕਿ ਹਿਮਾਲਿਆ ਰਿਵਰਸ ਦਾ ਪਾਰਟ ਆ ਇੰਡਸ, ਬ੍ਰਹਮਪੁੱਤਰਾ ਤੇ ਗੰਗਾ। ਨੈਕਸਟ ਜੀ, ਜਿਹੜੀਆਂ ਇੰਡੀਆ ਦੀਆਂ ਪੈਨਿਨਸੂਲਰ ਰਿਵਰ ਆ ਨਾ, ਉਹ ਰਿਵਰ ਆ ਜਿਹੜੀਆਂ ਇੰਡੀਆ ਦੇ ਸੈਂਟਰ ਤੋਂ ਸ਼ੁਰੂ ਹੁੰਦੀਆਂ, ਹੁੰਦੀਆਂ ਤਾਂ ਪਹਾੜੀਆਂ ਤੋਂ ਹੀ ਆ, ਪਰ ਉਹ ਸਾਰਾ ਸਾਲ ਨਹੀਂ ਵਹਿੰਦੀਆਂ, ਉਹ ਇੰਡੀਆ ਦੇ ਮਿਡ 'ਚੋਂ ਸਟਾਰਟ ਹੁੰਦੀਆਂ। ਪੈਨਿਨਸੂਲਰ ਰਿਵਰ ਉਹ ਜਿਹੜਾ ਸਾਰਾ ਸਾਲ ਨਹੀਂ ਵੇਖਣਗੀਆਂ। ਹੁਣ ਦੇਖੋ ਜੀ ਕਿਹੜੀਆਂ ਨਰਮਦਾ, ਇੱਕ ਕੁਐਸਚਨ ਤੁਹਾਨੂੰ ਇਹ ਵੀ ਆਉਣਾ ਕਿ ਆਹ ਜੀ ਵੈਸਟ ਸਾਈਡ ਆ, ਆਹ ਸਾਡੀ ਈਸਟ ਸਾਈਡ ਆ ਨਾ। ਵੈਸਟ ਸਾਈਡ ਕਿਹੜੀਆਂ ਰਿਵਰ ਵਹਿੰਦੀਆਂ ਨੇ? ਨਰਮਦਾ ਹੋ ਗਈ ਜੀ, ਤਪੀ ਹੋ ਗਈ ਜੀ ਨਾ, ਇਹ ਸਾਡੀਆਂ ਵੈਸਟ ਸਾਈਡ ਨੇ। ਦੂਸਰਾ ਕੁਐਸਚਨ ਇਹ ਆਊਗਾ ਕਿ ਈਸਟ ਸਾਈਡ ਤੇ ਕਿਹੜੀਆਂ ਰਿਵਰ ਨੇ? ਉਹ ਆ ਜੀ ਮਹਾਨਦੀ ਹੋ ਗਈ, ਗੋਦਾਵਰੀ ਹੋ ਗਈ, ਕ੍ਰਿਸ਼ਨਾ ਹੋ ਗਈ, ਕਵੇਰੀ ਹੋ ਗਈ। ਇਹ ਕੁਐਸਚਨ ਆਉਂਦਾ ਆ ਜੀ। ਤੁਸੀਂ ਨਕਸ਼ੇ ਦੇ ਵਿੱਚ ਨੋਟ ਰੱਖਣੀ ਕਿ ਨਰਮਦਾ ਰਿਵਰ ਉਹ ਵੈਸਟ ਸਾਈਡ ਨੂੰ ਆ, ਨਰਮਦਾ ਤੇ ਤਪੀ ਇਕੱਠੀਆਂ ਇੱਕ ਦੂਜੇ ਦੇ ਪੈਰਲਲ ਜਾ ਰਹੀਆਂ ਨੇ, ਤੇ ਜਿਹੜੀਆਂ ਹੈਗੀਆਂ ਆਪਣੇ ਈਸਟ ਸਾਈਡ ਨੂੰ ਮਹਾਨਦੀ, ਗੋਦਾਵਰੀ, ਕ੍ਰਿਸ਼ਨਾ ਤੇ ਕਵੇਰੀ ਨਦੀ ਇੱਧਰ ਨੂੰ ਜਾਂਦੀਆਂ ਨੇ। ਇਸ ਚੀਜ਼ ਤੋਂ ਤਾਂ ਸਾਨੂੰ ਇੱਕ ਆਈਡੀਆ ਹੋ ਗਿਆ ਰਿਵਰਸ ਦਾ। ਹੁਣ ਅੱਗੇ ਇਹਦੇ ਬਾਰੇ ਪੜਾਂਗੇ ਜੀ। ਜਿਹੜੀਆਂ ਹਿਮਾਲਿਆ ਰਿਵਰਸ ਆ, ਉਹ ਜਿਵੇਂ ਅਸੀਂ ਪੜ੍ਹ ਚੁੱਕੇ ਹਾਂ, ਇੰਡਸ ਆ, ਬ੍ਰਹਮਪੁੱਤਰਾ, ਗੰਗਾ ਰਿਵਰ ਆ ਨਾ। ਆ ਵੇਖੋ, ਇੰਡਸ, ਬ੍ਰਹਮਪੁੱਤਰ ਤੇ ਗੰਗਾ, ਇਹ ਹਿਮਾਲਿਆ ਰਿਵਰਸ ਨੇ ਜਿਹੜੀਆਂ ਸਾਰਾ ਸਾਲ ਵਹਿੰਦੀਆਂ ਨੇ। ਇਹਨਾਂ ਦਾ ਸੋਰਸ ਬਰਫ਼ ਦਾ, ਬਰਫ਼ ਪਿਘਲ ਕੇ ਪਹਾੜਾਂ 'ਚੋਂ ਦੀ ਲੇਕ ਬਣਦੀ, ਉਹਦੇ 'ਚ ਨਿਕਲਦਾ ਆ। ਹੁਣ ਅਸੀਂ ਪੜ੍ਹਿਆ ਹੀ ਕਿ ਗੰਗਾ ਜਿਹੜੀ ਇੰਡਸ ਆ, ਉਹ ਸਾਡੀ ਮਾਨਸਰੋਵਰ ਲੇਕ 'ਚੋਂ ਨਿਕਲਦੀ ਆ, ਬ੍ਰਹਮਪੁੱਤਰਾ ਵੀ ਮਾਨਸਰੋਵਰ ਲੇਕ 'ਚੋਂ ਨਿਕਲਦੀ ਇੱਥੋਂ, ਤੇ ਗੰਗਾ ਕਿੱਥੋਂ ਨਿਕਲਦੀ? ਗੰਗਾ ਜੀ ਗੰਗੋਤਰੀ 'ਚੋਂ। ਕਿੱਥੋਂ? ਗੰਗੋਤਰੀ। ਜੇ ਗੰਗਾ ਗੰਗੋਤਰੀ ਚੋਂ ਨਿਕਲਦੀ ਆ ਗਲੇਸ਼ੀਅਰ ਚੋਂ, ਤੇ ਜਮੁਨਾ ਜਮਨੋਤਰੀ ਚੋਂ, ਠੀਕ ਹੈ। ਜਮੁਨਾ ਕਿੱਥੋਂ? ਜਮਨੋਤਰੀ ਵਿੱਚੋਂ ਨਿਕਲਦੇ। ਕੁਐਸਚਨ ਇਵੇਂ ਨੋਟ ਰੱਖਿਓ। ਹੁਣ ਜਿਹੜੀ ਪੈਨਿਨਸੂਲਰ ਰਿਵਰ ਆ, ਅਸੀਂ ਪੜ੍ਹ ਚੁੱਕੇ ਹਾਂ, ਜਿਹੜੀ ਪੈਨਿਨਸੂਲਰ ਰਿਵਰ ਜਿਵੇਂ ਮੰਨ ਲਓ ਗੋਦਾਵਰੀ ਨਾ, ਇਹ ਜਿਹੜੀ ਗੋਦਾਵਰੀ ਆ, ਇਹ ਈਸਟ ਨੂੰ ਫਲੋ ਕਰਨ ਡਈ ਆ। ਦਕਸ਼ਿਣ ਗੰਗਾ ਕਹਿੰਦੇ ਇਹਨੂੰ ਨਾ, ਬੜੀ ਲੰਮੀ ਰਿਵਰ ਆ ਸਾਊਥ ਇੰਡੀਆ ਦੀ। ਕ੍ਰਿਸ਼ਨਾ ਰਿਵਰ ਨਾ ਜਿਹੜੀ ਕ੍ਰਿਸ਼ਨਾ ਹੈ, ਫਿਰ ਕਵੇਰੀ ਰਿਵਰ ਆ ਗਈ। ਮਹਾਨਦੀ ਬਹੁਤ ਇੰਪੋਰਟੈਂਟ ਆ। ਮਹਾਨਦੀ, ਜਿਹੜੀ ਮਹਾਨਦੀ ਰਿਵਰ ਆ ਜੀ, ਉਹ ਆ ਸਾਡੀ ਉੜੀਸਾ 'ਚ, ਉਹ ਉੜੀਸਾ 'ਚ ਨਿਕਲਦੀ ਆ। ਮਹਾਨਦੀ ਰਿਵਰ ਦਾ ਇੱਕ ਕੁਐਸਚਨ ਬੜਾ ਕੀਮਤੀ ਆ, ਉਹ ਇਹ ਆ ਜੀ, ਮਹਾਨਦੀ ਰਿਵਰ ਉੱਤੇ ਕਿਹੜਾ ਡੈਮ ਆ? ਉਹਦੇ ਉੱਤੇ ਆ ਹੀਰਾਕੁੱਡ ਡੈਮ। ਕਿਹੜਾ ਡੈਮ ਆ? ਹੀਰਾਕੁੱਡ ਡੈਮ। ਹੀਰਾਕੁੱਡ ਡੈਮ ਮਹਾਨਦੀ ਰਿਵਰ ਉੱਤੇ ਆ, ਜਿਹੜੀ ਉੜੀਸਾ 'ਚ ਨਿਕਲਦੀ ਆ। ਕੁਐਸਚਨ ਬਹੁਤ ਕੀਮਤੀ ਆ ਜੀ। ਹੁਣ ਇਹਦੇ 'ਚ ਨੈਕਸਟ ਆ ਜਾਊਗਾ ਜੀ ਵੈਸਟ ਫਲੋਇੰਗ ਪੈਨਿਨਸੂਲਰ ਰਿਵਰਸ। ਦੇਖੋ ਜੀ, ਵੈਸਟ ਅਸੀਂ ਪੜ੍ਹ ਚੁੱਕੇ ਹਾਂ, ਜਿਵੇਂ ਨਰਮਦਾ ਦੇਖਿਆ ਨਾ ਵੈਸਟ ਨੂੰ ਡਿੱਗਣ ਡਈ ਆ, ਤਪੀ ਦੇਖਿਆ ਨਾ ਵੈਸਟ ਨੂੰ ਡਿੱਗਣ ਡਈ ਆ, ਇੱਕ ਦੂਜੇ ਦੇ ਪੈਰਲਲ ਜਾਣ ਡੀਆਂ ਆ। ਫਿਰ ਸਾਬਰਮਤੀ ਰਿਵਰ, ਮਾਹੀ, ਲੂਣੀ, ਇਹ ਕਿੱਥੇ ਨੇ? ਆ ਜੇ ਸਾਬਰਮਤੀ, ਮਾਹੀ, ਲੂਣੀ, ਇਹ ਸਾਡੀਆਂ ਨੇ ਰਾਜਸਥਾਨ ਵਾਲੀ ਸਾਈਡ ਤੇ ਰਿਵਰਸ ਹੈਗੀਆਂ ਨੇ। ਇਹਦੇ ਚੋਂ ਇੱਕ ਰਿਵਰ ਤਾਂ ਰਹਿ ਜਾਂਦੀ ਆ ਰਾਜਸਥਾਨ 'ਚ, ਕਈ ਜਾ ਕੇ ਅਰੇਬੀਅਨ ਸੀ ਵੱਲ ਸਮਾ ਜਾਂਦੀਆਂ ਨੇ, ਪਰ ਮੇਨ ਜ਼ਿਆਦਾ ਰਿਵਰਸ ਜਿਹੜੀਆਂ ਸਾਊਥ ਇੰਡੀਆ ਦੀਆਂ, ਉਹ ਈਸਟ ਨੂੰ ਹੀ ਫਲੋ ਹੁੰਦੀਆਂ ਨੇ। ਨੈਕਸਟ ਜੀ ਇਹਦੇ 'ਚ ਆ ਗਿਆ ਜੀ ਹੁਣ ਇੰਡਸ ਰਿਵਰ ਸਿਸਟਮ। ਜਿਹੜੀ ਇੰਡਸ ਰਿਵਰ ਆ ਨਾ, ਉਹ ਇੰਡੀਆ ਦੇ ਨੋਰਥਰਨ ਵੇਖਿਆ ਨਾ ਹਿਮਾਲਯਨਸ ਰੇਂਜ ਦੀ ਸਾਈਡ ਤੋਂ ਕੈਲਾਸ਼ ਰੇਂਜ, ਕੈਲਾਸ਼ ਪਰਬਤ ਸੁਣਿਆ ਹੋਣਾ ਤੁਸੀਂ, ਕੈਲਾਸ਼ ਰੇਂਜ ਤੋਂ ਤਿੱਬਤ ਤੋਂ ਮਾਨਸਰੋਵਰ ਲੇਕ ਚੋਂ ਨਿਕਲਦੀ ਆ ਜੀ।
ਇਹ ਜਿਹੜੀ ਇੰਡਸ ਰਿਵਰ ਆ ਨਾ, ਇਹ ਇੰਡੀਆ ਤੇ ਪਾਕਿਸਤਾਨ ਵਿੱਚ ਦੇਖਿਆ ਨਾ, ਕਿਹਾ ਜਾਂਦਾ ਕਿ ਇੰਡੀਆ ਦਾ ਨਾਮ ਵੀ ਇੰਡਸ ਰਿਵਰ ਤੋਂ ਪਿਆ ਨਾ, ਇੰਡਸ ਰਿਵਰ ਤੋਂ। ਹੁਣ ਲਾਰਜੈਸਟ ਰਿਵਰ ਜਿਹੜੀ ਆ ਇੰਡੀਆ ਤੇ ਪਾਕਿਸਤਾਨ ਵਿੱਚ, ਇਹਦੀ ਟੋਟਲ ਲੈਂਥ ਜਿਹੜੀ ਆ 2897 ਕਿਲੋਮੀਟਰ ਕਿਹਾ ਨਾ ਇਹਦੇ ਵਿੱਚ, ਤੇ ਡਿੱਗਦੀ ਕਿਹਦੇ ਚ? ਅਰੇਬੀਅਨ ਸੀ ਵਿੱਚ ਆ। ਤੇ ਕਿੰਨੇ ਕਿਲੋਮੀਟਰ ਲਗਭਗ ਇੰਡੀਆ ਚੋਂ? 700 ਕਿਲੋਮੀਟਰ ਇਹ ਜਿਹੜੀ ਇੰਡਸ ਰਿਵਰ ਆ ਇੰਡੀਆ ਵਿੱਚੋਂ ਲੰਘਦੀ ਆ, 700 ਕਿਲੋਮੀਟਰ ਦੀ ਲੈਂਥ ਆ ਇੰਡੀਆ ਵਿੱਚ। ਇਹਦੀ ਜੰਮੂ ਇਹ ਐਂਟਰ ਕਰਦੀ ਆ ਜੀ ਟੈਰੀਟਰੀ ਆਫ ਜੰਮੂ ਕਸ਼ਮੀਰ ਨਾ, ਉੱਥੇ ਪਿਕਚਰਸਕਿਊ ਜੋਰਜ ਬਣਾਉਂਦੀ ਆ। ਦੇਖੋ ਜਿਹੜੀਆਂ ਰਿਵਰ ਆ ਨਾ, ਮੰਨ ਲਓ ਪਹਾੜ ਆ ਨਾ, ਪਹਾੜ ਚੋਂ ਰਿਵਰ ਵਗਦੀ ਆ ਤੇ ਰਿਵਰ ਉਹਨੂੰ ਖੋਰ ਖੋਰ ਕੇ, ਖੋਰ ਖੋਰ ਕੇ ਥੱਲੇ, ਮਤਲਬ ਕਿ ਪਹਾੜ ਨੂੰ ਖੋਰ ਦਿੰਦੀ ਆ, ਥੱਲੇੋਂ ਵਗਣੀ ਸ਼ੁਰੂ ਹੋ ਜਾਂਦੀ, ਉਹਨੂੰ ਖਾੜੀ ਕਹਿ ਦਿੰਦੇ ਆ ਨਾ, ਖਾੜੀ ਜਿਓਰਜ ਕਹਿ ਦਿੰਦੇ ਆ। ਇਹ ਜਿਹੜੀ ਖਾੜੀ ਬਣਾਉ, ਆਹ ਦੇਖਿਓ ਜਿਵੇਂ ਆਹ ਵੇਖੋ ਜੀ, ਇੱਥੇ ਵੀ ਇੱਕ ਪਹਾੜ ਸੀਗਾ, ਰਿਵਰ ਨੇ ਖੁਰ ਖੁਰ ਕੇ ਢਲਾਣ ਬਣਾਤੀ ਤੇ ਆਪਣਾ ਰਾਹ ਬਣਾ ਲਿਆ ਤੇ ਉਹਨੂੰ ਕਹਿ ਦਿੰਦੇ ਜਿਓਰਜ। ਕੀ ਕਹਿ ਦਿੰਦੇ ਉਹਨੂੰ ਜੀ? ਜਿਓਰਜ ਕਹਿ ਦਿੰਦੇ ਆ। ਹੁਣ ਕਸ਼ਮੀਰ ਵਿੱਚ ਜੇ ਇਹਦੀਆਂ ਟ੍ਰਿਬਿਊਟਰੀ ਇੰਡਸ ਦੀਆਂ ਆ ਗਈਆਂ, ਵੇਖੋ ਜੀ ਟ੍ਰਿਬਿਊਟਰੀਜ਼ ਨੂੰ ਕਦੀ ਵੀ ਨਹੀਂ ਭੁੱਲਣਾ। ਜਿਵੇਂ ਜਸਕਰ ਕਿਹਦੀ ਟ੍ਰਿਬਿਊਟਰੀ ਆ? ਇੰਡਸ ਦੀ ਆ। ਸ਼ਿਓਕ ਕਿਹਦੀ ਆ ਨਾ, ਨਿਊਬਰਾ ਕਿਹਦੀ ਆ, ਹੁੰਜਾ ਕਿਹਦੀ ਆ। ਇਹ ਕਸ਼ਮੀਰ ਵਿੱਚ ਨਾ ਹੈਗੀਆਂ ਇੰਡਸ ਦੀਆਂ ਨੇ। ਇਹ river flow between Ladakh range and Zanskar range at Leh. ਇੱਕ ਕੁਐਸਚਨ ਜੀ ਥੋੜ੍ਹਾ ਹਟ ਕੇ ਆ, ਪਰ ਨੋਟ ਕਰਿਓ, ਕੁਐਸਚਨ ਇਹ ਵੀ ਆ ਜਾਂਦਾ ਆ, ਹੈ ਤਾਂ ਰਿਵਰ ਨਾਲ ਹੀ ਰਿਲੇਟਡ, ਪਰ ਇਹ ਵੀ ਆ ਜਾਂਦਾ ਕਿ ਜਿਵੇਂ ਇੰਡੀਆ 'ਤੇ ਸਭ ਤੋਂ ਉੱਪਰ ਕਿਹੜੀਆਂ ਪਹਾੜੀਆਂ ਨੇ, ਪਹਾੜੀਆਂ ਨੂੰ ਜਿਵੇਂ ਰੇਂਜਿਸ ਵੀ ਕਹਿੰਦੇ ਆ ਨਾ, ਮਾਊਂਟੇਨ ਨੂੰ ਰੇਂਜਿਸ ਲੰਬਾਈ 'ਚ ਹੁੰਦੀਆਂ। ਕਰਾਕੋਰਮ ਰੇਂਜ ਸਭ ਤੋਂ ਉੱਪਰ ਆ ਜੀ, ਉਸ ਤੋਂ ਥੱਲੇ ਲਦਾਖ ਆ, ਫਿਰ ਜਸਕਰ ਆ, ਫਿਰ ਪੀਰ ਪੰਜਲ ਆ, ਪੀਰ ਪੰਜਲ ਜੰਮੂ ਕਸ਼ਮੀਰ 'ਚ ਚੱਲ ਜਾਂਦੀਆਂ। ਇਹ ਸੀਕੁਐਂਸ ਪੁੱਛ ਲੈਂਦੇ ਆ ਐਗਜ਼ਾਮੀਨਰ ਕਿ ਸਭ ਤੋਂ ਸੀਕੁਐਂਸ ਕੀ ਆ, ਨੋਟ ਕਰ ਲਿਓ, Karakoram range plus Ladakh range plus Zanskar range ਤੇ ਪਲੱਸ ਪੀਰ ਪੰਜਾਲ ਰੇਂਜ, ਇਹ ਇਹਨਾਂ ਦੀ ਸੀਕੁਐਂਸ ਆ ਜੀ। ਇਹ ਕੁਐਸਚਨ ਇਵੇਂ ਆ ਜਾਏਗਾ ਜੀ। ਹੁਣ ਇਹਦੇ 'ਚ ਤੁਸੀਂ ਇਹਦੇ 'ਚ ਇਹ ਦੇਖਿਓ ਕਿ ਜਿਵੇਂ ਆਹ ਨੰਗਾ ਪਰਬਤ ਆ ਨਾ, ਤੇ ਜਿਹੜੀ ਇੰਡਸ ਰਿਵਰ ਆ ਇਹ ਇੱਥੋਂ ਨੰਗਾ ਪਰਬਤ ਦੇ ਪਾਸ ਤੋਂ ਕ੍ਰੋਸ ਹੁੰਦੀ ਨਿਕਲ ਜਾਂਦੀ ਆ ਅਗਲੇ ਪਾਸ ਸਾਈਡ ਨੂੰ। ਇੱਕ ਗੱਲ ਹੋਰ ਨੋਟ ਰੱਖਿਓ, ਇੱਕ ਹੁੰਦੀਆਂ ਸ਼ਿਵਾਲਿਕ ਪਹਾੜੀਆਂ। ਕਿਹੜੀਆਂ ਪਹਾੜੀਆਂ ਜੀ? ਸ਼ਿਵਾਲਿਕ। ਜਿਵੇਂ ਵੇਖਿਆ ਨਾ ਪਠਾਨਕੋਟ ਤੋਂ ਜਿਹੜੀਆਂ ਪਹਾੜੀਆਂ ਕ੍ਰੋਸ ਕਰਦੀਆਂ, ਤੇ ਜਿਹੜੀ ਹਿਮਾਲਿਆ ਰੇਂਜ ਆ ਨਾ ਉਹ ਇੰਝ ਵੰਡੀ ਆ। ਹਿਮਾਲਿਆ ਦੀਆਂ ਪਹਾੜੀਆਂ ਜਿਵੇਂ ਲੈਸਰ ਹਿਮਾਲਿਆ ਨਾ, ਇਹ ਸ਼ਿਵਾਲਿਕ ਸਾਈਡ ਲੈਸਰ ਹਿਮਾਲਿਆ ਕਹਿ ਦਿੰਦੇ ਆ, ਜਾਂ ਮੰਨ ਲਓ ਓਟਰ ਹਿਮਾਲਿਆ ਨਾ, ਮਿਡਲ ਹਿਮਾਲਿਆ 'ਚ। ਜਿਹੜੀ ਸ਼ਿਵਾਲਿਕ ਰੇਂਜ ਆ ਨਾ, ਉਹ ਜਿਹੜੀ ਪਠਾਨਕੋਟ ਤੋਂ ਹੁੰਦੀ ਹੋਈ ਸ੍ਰੀ ਅਨੰਦਪੁਰ ਸਾਹਿਬ, ਰੋਪੜ ਸਾਹਿਬ ਨੂੰ ਕ੍ਰੋਸ ਚੰਡੀਗੜ੍ਹ ਸਾਈਡ ਨੂੰ ਜਾਂਦੀ ਆ, ਬਾਰ-ਬਾਰ ਜਿਹੜੀਆਂ ਓਟਰ ਪਹਾੜੀਆਂ ਹੁੰਦੀਆਂ ਉਹਨੂੰ ਲੈਸਰ ਪਹਾੜੀਆਂ ਵੀ ਕਹਿ ਲੈਂਦੇ, ਇਹਨਾਂ ਨੂੰ ਸ਼ਿਵਾਲਿਕ ਰੇਂਜ ਕਹਿੰਦੇ ਆ, ਜਿਹੜੀਆਂ ਕਿ ਸਾਡੇ ਪੰਜਾਬ ਵਿੱਚੋਂ ਵੀ ਲੰਘਦੀਆਂ ਨੇ। ਇਹ ਗੱਲ ਤੁਸੀਂ ਯਾਦ ਰੱਖਣੀ ਆ, ਸ਼ਿਵਾਲਿਕ ਰੇਂਜਿਸ।
ਹੁਣ ਇੰਡਸ ਦੀਆਂ ਟ੍ਰਿਬਿਊਟਰੀਜ਼ ਪੰਜਾਬ ਵਾਲੀ ਸਾਈਡ ਤੋਂ ਕਿਹੜੀਆਂ ਨੇ? ਵੇਖੋ ਜੀ, ਉਹ ਜੇ ਜੇਹਲਮ ਨਾ ਪੜ੍ਹਿਆ ਆਪਾਂ, ਰਾਵੀ, ਚਨਾਬ, ਬਿਆਸ, ਸਤਲੁਜ। ਹੁਣ ਸਤਲੁਜ ਦਾ ਸਾਨੂੰ ਪਤਾ ਆ ਕਿ ਪੰਜਾਬ 'ਚ ਸਭ ਤੋਂ ਲੰਮੀ ਰਿਵਰ ਤੇ ਸਤਲੁਜ ਆ, ਤੇ ਜਿਹੜਾ ਸਤਲੁਜ ਆ ਇਹਦੇ ਉੱਪਰ ਹੀ ਭਾਖੜਾ ਡੈਮ ਆ। ਕਿਹੜਾ ਡੈਮ ਆ? ਭਾਖੜਾ ਡੈਮ। ਦੇਖੋ ਜੀ, ਇਹ ਭਾਖੜਾ ਡੈਮ ਦਾ ਕੁਐਸਚਨ ਬਾਰ-ਬਾਰ ਆਉਂਦਾ ਜੇ, ਕਿਹੜੀ ਰਿਵਰ ਉੱਤੇ ਆ? ਸਤਲੁਜ ਰਿਵਰ ਉੱਤੇ ਆ। ਇਹ ਕੋਈ ਲਗਭਗ 1956 ਵਗੈਰਾ 'ਚ ਜਵਾਹਰ ਲਾਲ ਨਹਿਰੂ ਜੀ ਨੇ ਬਣਾਇਆ ਸੀ, ਜਿਨ੍ਹਾਂ ਕਿਹਾ ਸੀ ਇਹ ਨੋਰਥਰਨ ਇੰਡੀਆ ਦਾ, ਇਹ ਜਿਹੜਾ ਪ੍ਰੈਜ਼ੈਂਟ ਇੰਡੀਆ ਦਾ ਇਹ ਥੰਮ ਆ ਜੀ। ਹੁਣ ਨੈਕਸਟ ਇਹਦੇ 'ਚ ਆਪਾਂ ਇੱਕ ਚਨਾਬ ਤੇ ਬਗਲੀਗਰ ਨਾ, ਬਗਲੀਗਰ ਡੈਮ ਬਹੁਤ ਹੀ ਇੰਪੋਰਟੈਂਟ ਆ। ਬਗਲੀਗਰ ਡੈਮ ਕਿੱਥੇ ਆ? ਚਨਾਬ ਤੇ। ਇਹ ਡੈਮ ਜ਼ਰੂਰ ਨੋਟ ਰੱਖ ਛੱਡਿਓ। ਨੈਕਸਟ ਇੱਕ ਗੱਲ ਦੱਸਣਾ ਜੀ, ਹੁਣ ਦੇਖਿਆ ਨਾ ਕਿ ਜਦੋਂ ਇੰਡੀਆ ਤੇ ਜਿਹੜਾ ਪਾਕਿਸਤਾਨ ਸੀ ਪਹਿਲਾਂ ਇਕੱਠਾ ਸੀ, ਤੇ ਇਹ ਰਿਵਰ ਜਿਹੜੀਆਂ ਇੰਡੀਆ ਤੋਂ ਫਲੋ ਹੋ ਕੇ ਪਾਕਿਸਤਾਨ ਸਾਈਡ ਨੂੰ ਜਾਣ ਡੀਆਂ, ਜਦੋਂ ਇੰਡੀਆ ਡਿਵਾਈਡ ਹੋ ਗਿਆ 1947 ਚ, ਪਾਕਿਸਤਾਨ ਵੱਖਰਾ ਬਣ ਗਿਆ, ਤੇ ਕਈ ਰਿਵਰਸ ਜਿਹੜੀਆਂ ਪਾਕਿਸਤਾਨ ਦੇ ਵਿੱਚ ਜਾਂਦੀਆਂ ਉਹ ਇੰਡਸ ਵਿੱਚੋਂ ਇੰਡੀਆ ਵਿੱਚੋਂ ਲੰਘ ਕੇ ਜਾਣ ਡੀਆਂ ਸੀ, ਤੇ ਉਹਦਾ ਝਗੜਾ ਪੈਦਾ ਹੋ ਗਿਆ, ਡਿਸਪਿਊਟ ਪੈਦਾ ਹੋ ਗਿਆ। ਉਹਦੀ ਡਿਸਪਿਊਟ ਨੂੰ ਹੱਲ ਕਰਾਉਣ ਲਈ ਬੜੀਆਂ ਸੰਸਥਾਵਾਂ ਵਿੱਚ ਆਈਆਂ, ਪਰ ਕਿਸੇ ਤੋਂ ਹੱਲ ਨਹੀਂ ਹੋਇਆ। ਫਿਰ ਇਹਦੇ 'ਚ ਮੇਨ ਜਿਹਨੇ ਡਿਸਪਿਊਟ ਹੱਲ ਕਰਾਇਆ ਸੀ, ਕੁਐਸਚਨ ਆਉਂਦਾ ਕਿਹੜੀ ਸੰਸਥਾ ਨੇ ਕਰਾਇਆ ਸੀ? ਉਹ ਕਰਾਇਆ ਸੀ ਵਰਲਡ ਬੈਂਕ ਨੇ। ਕਿਹਨੇ ਕਰਾਇਆ ਸੀ? ਵਰਲਡ ਬੈਂਕ ਨੇ। ਵਰਲਡ ਬੈਂਕ ਨੇ ਇਹਦੇ 'ਚ ਡਿਸਪਿਊਟ ਨੂੰ ਹੱਲ ਕਰਾ ਕੇ ਇੰਡੀਆ ਤੇ ਪਾਕਿਸਤਾਨ ਵਿੱਚ ਇੱਕ ਟਰੀਟੀ ਸਾਈਨ ਹੋਈ, ਸਮਝੌਤਾ ਸਾਈਨ ਹੋਇਆ ਸੀ, 1960 ਵਿੱਚ ਹੋਇਆ ਸੀ। ਕੁਐਸਚਨ ਇਹ ਆਉਣਾ ਕਿ ਇੰਡਸ ਵਾਟਰ ਟਰੀਟੀ ਜਿਹੜੀ ਹੋਈ ਆ, ਹੁਣ ਮੰਨ ਲਓ ਜਿਹੜੀਆਂ ਰਿਵਰ ਆ ਬਿਆਸ, ਸਤਲੁਜ, ਸਾਰੇ ਇੰਡਸ ਦਾ ਹੀ ਹਿੱਸਾ, ਇਹਦੇ ਕਰਕੇ ਇੰਡਸ ਵਾਟਰ ਟਰੀਟੀ ਕਹਿ ਦਿੰਦੇ ਆ। 1960 ਵਿੱਚ ਪਾਕਿਸਤਾਨ ਤੇ ਇੰਡੀਆ 'ਚ ਹੋਈ ਸੀ, ਤੇ ਮੇਨ ਵਿੱਚ ਕੌਣ ਸੀ ਰੀਪਰੈਜ਼ੈਂਟੇਟਿਵ ਜਿਹਨੇ ਇਹਨਾਂ ਨੂੰ ਹੱਲ ਕਰਾਇਆ ਸੀ? ਵਰਲਡ ਬੈਂਕ ਸੀ। 9 ਸਾਲ ਇਹ ਗੱਲ ਚੱਲਦੀ ਰਹੀ ਸੀ। 9 ਸਾਲਾਂ ਬਾਅਦ 1960 ਜਾ ਕੇ ਸਮਝੌਤਾ ਹੋਇਆ ਸੀ ਕਿ ਪਾਣੀ ਵੰਡਣਾ ਕਿਸ ਤਰ੍ਹਾਂ ਆ। ਇਹਦੇ 'ਚ ਕੀ ਸੀ ਕਿ ਪਾਰਟੀਸ਼ਨ ਆਫ ਇੰਡੀਆ ਨਾ ਕੱਟ ਅਕਰੋਸ ਰਿਵਰ ਬੇਸਿਨ ਵਿੱਚ as Indus river plus 5 its main tributary, ਪੰਜ ਇਹਦੀਆਂ ਟ੍ਰਿਬਿਊਟਰੀ, ਸੋ ਉਹਨਾਂ ਦਾ ਸਮਝੌਤਾ ਸੀ। ਹੁਣ ਇਹਦੇ 'ਚ ਤੁਸੀਂ ਵੇਖਿਓ ਕਿ ਵੈਸਟਰਨ ਰਿਵਰ, ਹੁਣ ਆਪਾਂ ਇੰਡੀਆ, ਜਿਵੇਂ ਇੰਡੀਆ ਦਾ ਮੈਪ ਆ ਨਾ, ਨੋਰਥ, ਸਾਊਥ, ਵੈਸਟ ਤੇ ਈਸਟ ਸਾਈਡ। ਹੁਣ ਜਿਹੜੀਆਂ ਵੈਸਟਰਨ ਰਿਵਰ ਸੀ ਉਹ ਕਿਹੜੀਆਂ ਸੀ? ਚਨਾਬ, ਜੇਹਲਮ ਤੇ ਇੰਡਸ। ਇਹ ਜਿਹੜੀਆਂ ਚਨਾਬ, ਜੇਹਲਮ, ਇੰਡਸ ਆ, ਇਹ ਜ਼ਿਆਦਾਤਰ ਮੇਨਲੀ ਵਹਿੰਦੀਆਂ ਸੀ ਪਾਕਿਸਤਾਨ ਵਿੱਚ। ਇਹਦਾ ਫਿਰ ਕੀ ਹੋਇਆ ਕਿ ਇਹਦੇ 'ਚ ਇੰਨਾ ਕਹਿ ਤਾ ਕਿ ਇੰਡੀਆ ਜਿਹੜਾ ਨਾ ਉਹ ਇਹਦਾ ਲਿਮਟਿਡ ਪਾਣੀ ਵਰਤੂਗਾ, ਲਗਭਗ 20% ਵਾਟਰ ਹੀ ਵਰਤ ਸਕਦਾ ਆ ਚਨਾਬ, ਜੇਹਲਮ ਤੇ ਇੰਡਸ ਦਾ ਇੰਡੀਆ। ਇਹ ਗੱਲ ਨੋਟ ਰੱਖ ਲਿਓ ਕਿ ਲਗਭਗ ਕਿੰਨਾ? 20%। ਕਦੋਂ ਸਮਝੌਤਾ ਆਇਆ ਸੀ? 1960 ਵਿੱਚ ਸਮਝੌਤਾ ਆਇਆ ਸੀ। ਫਿਰ ਦੂਸਰੀਆਂ ਰਿਵਰ ਆ ਗਈਆਂ ਜਿਹੜੀਆਂ ਪੰਜਾਬ ਵਾਲੀ ਸਾਈਡ ਤੋਂ ਆ, ਸਤਲੁਜ ਰਿਵਰ ਤੇ ਸਤਲੁਜ, ਬਿਆਸ ਤੇ ਰਾਵੀ। ਇੱਕ ਗੱਲ ਨੋਟ ਰੱਖ ਲਿਓ ਜੀ, ਰਿਵਰ ਦੀ ਸੀਕੁਐਂਸ ਵੀ ਪੁੱਛ ਲੈਂਦੇ ਆ। ਮੰਨ ਲਓ ਉਹਨਾਂ ਪੁੱਛ ਲਿਆ ਕਿ ਵੈਸਟ ਟੂ ਈਸਟ ਨੂੰ ਫਲੋਇੰਗ ਸੀਕੁਐਂਸ ਕੀ ਆ, ਸਾਨੂੰ ਪਤਾ ਹੋਣਾ ਚਾਹੀਦਾ ਕਿ ਜੇ ਗੁਰਦਾਸਪੁਰ ਪਠਾਨਕੋਟ ਸਾਈਡ ਤੋਂ ਰਾਵੀ ਨਿਕਲਦੀ ਆ ਸਾਡੀ, ਜਿਹੜੀ ਪਾਕਿਸਤਾਨ 'ਚ ਐਂਟਰ ਹੋ ਜਾਂਦੀ ਆ, ਫਿਰ ਬਿਆਸ ਨਿਕਲਦੀ ਆ ਜੀ ਸਾਡੀ ਨਾ, ਫਿਰ ਸਾਡੀ ਕੀ ਨਿਕਲਦੀ? ਸਤਲੁਜ ਨਿਕਲਦੀ ਆ। ਇਸ ਮੇਨ ਜਿਹੜੀ ਬਿਆਸ ਆ ਉਹ ਟ੍ਰਿਬਿਊਟਰੀ ਬਣ ਜਾਂਦੀ ਆ ਸਤਲੁਜ ਦੀ, ਕਿਉਂਕਿ ਹੈ ਹਰੀਕੇ ਪੱਤਨ ਤਰਨ ਤਾਰਨ ਆ, ਉਹਦੇ 'ਚ ਬਿਆਸ ਜਿਹੜੀ ਸਤਲੁਜ ਵਿੱਚ ਸਮਾ ਜਾਂਦੀ ਆ।
ਤੇ ਇਹ ਗੱਲ ਸੀਕੁਐਂਸ ਤੁਸੀਂ ਨੋਟ ਰੱਖਣੀ ਆ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ, ਉਹ ਸਤਲੁਜ ਰਿਵਰ ਤੋਂ ਸਾਰਾ ਹੀ ਪਾਕਿਸਤਾਨ ਵਾਲੀ ਸਾਈਡ ਨੂੰ ਹੀ, ਉਹ ਤਾਂ ਸੀ ਕਿ ਇਹਨਾਂ ਸੰਧੀ ਜਿਵੇਂ ਟਰੀਟੀ ਆਫ ਅੰਮ੍ਰਿਤਸਰ 1809 ਸਮਝੌਤਾ ਆਇਆ ਸੀ ਕਿ ਅਸੀਂ ਸਤਲੁਜ ਨਹੀਂ ਪਾਸ ਕਰਦੇ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਕਿ ਨਾ ਆਪਾਂ ਪਾਸ ਕਰਾਂਗੇ, ਨਾ ਤੁਸੀਂ ਪਾਰ ਕਰਨਾ ਨਹੀਂ ਸਤਲੁਜ। ਇਹ ਸਾਰਾ ਹੀ ਸਮਝੌਤਾ ਸਤਲੁਜ ਰਿਵਰ ਨੂੰ ਫੋਕਸ ਰੱਖ ਕੇ ਕੀਤਾ ਗਿਆ ਸੀ 1809 'ਚ, ਜਿਹਨੂੰ ਕਹਿੰਦੇ ਆ ਟਰੀਟੀ ਆਫ ਅੰਮ੍ਰਿਤਸਰ, ਜਿਹਦੇ 'ਚ ਇੱਕ ਬੰਨੇ ਮਹਾਰਾਜਾ ਰਣਜੀਤ ਸਿੰਘ ਸੀ, ਦੂਜੇ ਬੰਨੇ ਸੀ ਲੋਰਡ ਮਿੰਟੋ। ਠੀਕ ਆ, ਮਿੰਟੋ। ਲੋਰਡ ਕੌਣ ਸੀਗਾ? ਮਿੰਟੋ ਸੀਗਾ। ਹੁਣ ਇਹਦੇ 'ਚ ਇੱਕ ਗੱਲ ਹੋਰ ਨੋਟ ਰੱਖ ਲਿਓ, ਜਿਹੜੀ ਬਿਆਸ ਰਿਵਰ ਇੱਕ ਇਹੋ ਜਿਹੀ ਰਿਵਰ ਆ ਜਿਹਦੇ ਦੋਨੇ ਸਾਈਡ ਤੇ ਧੁੱਸੀ ਆ, ਬੰਨ ਆ, ਮਤਲਬ ਕਿ ਰਿਵਰ ਆ, ਉਹਦੇ ਆਲੇ ਦੁਆਲੇ ਇੱਕ ਮਿੱਟੀ ਇਕੱਠੀ ਕਰਕੇ ਬੰਨ ਬਣਾਏ ਹੋਏ ਆ। ਉਹ ਕਿਹੜੀ ਰਿਵਰ ਆ? ਬਿਆਸ ਆ। ਦੇਖੋ ਜੀ, ਹੁਣ ਸਾਨੂੰ ਇਹ ਸਮਝ ਲੱਗ ਗਈ ਕਿ ਇੰਡੀਆ ਦਾ ਸਤਲੁਜ, ਬਿਆਸ ਤੇ ਰਿਵਰ ਤੇ ਸਾਰਾ ਰਾਈਟ ਸੀ, ਟੋਟਲ ਐਕਸਕਲੂਸਿਵ ਰਾਈਟ ਸੀ, ਇੰਡੀਆ ਕੁਝ ਵੀ ਇਹਨਾਂ ਨਾਲ ਕਰ ਸਕਦਾ ਸੀ, ਪਰ ਜਿਹੜੀਆਂ ਚਨਾਬ, ਜਿਹਲਮ, ਇੰਡਸ ਸੀ, ਇਹਨਾਂ ਨਾਲ ਇੰਡੀਆ ਛੇੜਖਾਨੀ ਨਹੀਂ ਸੀ ਕਰ ਸਕਦਾ। ਆਪਾਂ ਥੱਲੇ ਪੜ੍ਹਿਆ ਨਾ ਜਿਵੇਂ ਕਿ ਜਿਹੜਾ ਹੈਗਾ ਆ ਸਾਡਾ ਬਗਲੀਗਰ ਡੈਮ, ਜਿਹੜਾ ਇੱਕ ਝਗੜਾ ਪਾਕਿਸਤਾਨ ਨਾਲ ਚੱਲ ਰਿਹਾ ਆ, ਉਹ ਕਿਹੜੀ ਰਿਵਰ ਤੇ ਆ? ਚਨਾਬ ਤੇ। ਪਾਕਿਸਤਾਨ ਇਹ ਕਹਿ ਰਿਹਾ ਜੀ ਜਿਹੜਾ ਇੰਡੀਆ ਆ ਨਾ, ਉਹਨੇ ਜਿਹੜੀ ਚਨਾਬ ਰਿਵਰ ਆ, ਉਹਨੇ ਡੈਮ ਬਣਾ ਕੇ ਨਾ, ਬਗਲੀਗਰ ਡੈਮ ਚਨਾਬ ਰਿਵਰ ਉੱਤੇ, ਤੇ ਉਹਦਾ ਸਾਰਾ ਹੀ ਪਾਣੀ ਜਿਹੜਾ ਆਪਣੇ ਸਾਈਡ ਨੂੰ ਕਨਵਰਟ ਕਰਨ ਲੱਗਾ ਆ, ਇੰਡੀਆ ਵਾਲੀ ਸਾਈਡ ਨੂੰ ਭੇਜਣ ਲੱਗਾ, ਤੇ ਸਾਡੇ ਵੱਲ ਤੇ ਤਾਂ ਪਾਣੀ ਨਹੀਂ ਆਉਣਾ। ਇਹੋ ਜਿਹਾ ਝਗੜਾ ਪੈਦਾ ਹੋ ਰਿਹਾ ਆ। ਹੁਣ ਜੀ ਇਹ ਜਿਹੜੀ ਵਾਟਰ ਟ੍ਰਿਬਿਊਟਰੀ, ਹੁਣ ਵੇਖਿਓ ਜੀ, ਹਰ 5 ਸਾਲ ਬਾਅਦ ਨਾ ਇਹਨਾਂ ਦੀ ਇੰਸਪੈਕਸ਼ਨ ਹੁੰਦੀ ਆ ਇਹਦੇ ਉੱਤੇ ਤੇ ਇਹਦਾ ਉੱਤੇ ਮੀਟਿੰਗ ਹੁੰਦੀ ਆ। ਹੁਣ ਆਪਾਂ ਪੜ੍ਹ ਚੁੱਕੇ ਹਾਂ ਨਾ ਕਿ ਇਹ ਜਿਹੜੇ ਪਾਰਟ ਇੱਕ ਗੰਗਾ ਹੋ ਗਈ ਨਾ, ਬ੍ਰਹਮਪੁੱਤਰਾ ਹੋ ਗਈ, ਇਹ ਵੀ ਇੰਡਸ ਦੇ ਹੀ ਪਾਰਟ, ਇਹ ਹਿਮਾਲਯਨਸ ਦੇ ਹੀ ਪਾਰਟ ਕਹੇ ਜਾਂਦੇ ਆ। ਨੈਕਸਟ ਜੀ ਸਾਡੀ ਰਿਵਰ ਆ ਗਈ ਬ੍ਰਹਮਪੁੱਤਰਾ ਰਿਵਰ। ਜਿਹੜੀ ਬ੍ਰਹਮਪੁੱਤਰਾ ਰਿਵਰ ਆ ਨਾ, ਇਹ ਤਿੱਬਤ ਤੋਂ ਸ਼ੁਰੂ ਹੁੰਦੀ ਜੇ, ਅਰੁਣਾਚਲ ਚੋਂ ਇੰਡੀਆ 'ਚ ਐਂਟਰ ਹੁੰਦੀ ਏ ਤੇ ਬੰਗਾਲ 'ਚ ਜਾ ਕੇ ਡਿੱਗਦੀ ਜੇ। ਬ੍ਰਹਮਪੁੱਤਰਾ ਰਿਵਰ ਨੂੰ ਤਿੱਬਤ 'ਚ ਇਹਦਾ ਨਾਮ ਪਾਤਾ ਜੇ ਤਸਾਂਗਪੋ। ਕੀ ਪਾਤਾ ਆ? ਤਸਾਂਗਪੋ। ਅਸੀਂ ਪਿੱਛੇ ਵੀ ਪੜ੍ਹਿਆ ਆ, ਇਹ ਮਾਨ ਸਰੋਵਰ ਲੇਕ ਚੋਂ ਨਿਕਲਦੀ ਆ। ਇਹ ਮਾਨ ਸਰੋਵਰ ਲੇਕ ਜਿਹੜੀ ਉਹ ਇੰਡਸ ਦਾ ਵੀ ਸੋਰਸ ਆ ਤੇ ਸਤਲੁਜ ਦਾ ਵੀ ਸੋਰਸ ਆ। 3848 ਕਿਲੋਮੀਟਰ ਟੋਟਲ ਲੈਂਥ ਆ ਇੰਡਸ ਰਿਵਰ ਦੀ, ਤੇ ਇਹਦਾ ਮੇਨ ਜਿਹੜੀ ਆ ਇਹ ਆਊਟਸਾਈਡ ਇੰਡੀਆ ਪਾਕਿਸਤਾਨ ਵਾਲੀ ਸਾਈਡ ਨੂੰ ਹੀ ਵਗਦੀ ਆ ਜੀ। ਹੁਣ ਕੁਐਸਚਨ ਇਹ ਆ ਕਿ ਇਹ ਕਿਹੜੀ ਸਾਈਡ ਨੂੰ ਜਾਂਦੀ ਆ? It flow parallel to the Himalayas in the eastward direction. When it reach Namcha Barwa, it turn U turn and enter India. ਕਹਿੰਦਾ ਆ ਜਿਵੇਂ ਅਸੀਂ ਪੜ੍ਹਦੇ ਹੁੰਦੇ ਨੋਰਥ, ਸਾਊਥ, ਵੈਸਟ, ਈਸਟ, ਆਂਦਾ ਇਹ ਈਸਟ ਡਾਇਰੈਕਸ਼ਨ ਨੂੰ ਜਾਂਦੀ ਆ, ਪਰ ਇੱਕ ਜਗ੍ਹਾ ਆਉਂਦੀ ਨਮਚਾ ਬਰਵਾ। ਕੁਐਸਚਨ ਆਉਣਾ ਹੈ ਕਿਹੜੀ ਜਗ੍ਹਾ ਆ ਨਮਚਾ ਬਰਵਾ, ਉੱਥੋਂ ਇਹ ਯਕਦਮ ਹੀ ਯੂ ਟਰਨ ਲੈ ਲੈਂਦੀ ਆ, ਡਾਇਰੈਕਸ਼ਨ ਚੇਂਜ ਕਰਕੇ ਰਿਵਰ ਫਿਰ ਆ ਜਾਂਦੀ ਆ ਇੱਧਰ ਨੂੰ ਫਲੋ ਹੋ ਜਾਂਦੀ ਆ ਦੂਸਰੀ ਆਪਣਾ ਅਰੁਣਾਚਲ ਪ੍ਰਦੇਸ਼ ਨੂੰ। ਠੀਕ ਹੈ ਜੀ, ਕਿੱਧਰ ਨੂੰ ਫਲੋ ਹੋ ਜਾਂਦੀ ਆ? ਅਰੁਣਾਚਲ ਪ੍ਰਦੇਸ਼ ਨੂੰ ਫਲੋ ਹੋ ਜਾਂਦੀ ਆ ਜੀ।
ਯੂ ਟਰਨ ਲੈ ਕੇ। ਆਹ ਦੇਖਿਓ, ਜਿਵੇਂ ਇੰਡੀਆ ਦਾ ਆਹ ਦੇਖਿਓ ਨਾ, ਬ੍ਰਹਮਪੁੱਤਰਾ ਰਿਵਰ ਆ, ਇਹ ਬ੍ਰਹਮਪੁੱਤਰਾ ਰਿਵਰ ਜਾਣ ਡਈ ਆ ਨਾ, ਇਹ ਸਿੱਧੀ ਚਾਈਨਾ ਨੂੰ ਐਂਟਰ ਹੋਣ ਲੱਗਦੀ ਆ, ਪਰ ਇੱਥੋਂ ਯੂ ਟਰਨ ਲੈ ਲਿਆ ਤੇ ਇਹ ਇੰਡੀਆ 'ਚ ਐਂਟਰ ਹੋ ਗਿਆ। ਹੁਣ ਚਾਈਨਾ ਕੋਸ਼ਿਸ਼ ਕਰਨ ਡਿਆ ਕਿ ਇਹ ਜਿਹੜੀ ਬ੍ਰਹਮਪੁੱਤਰਾ ਰਿਵਰ ਆ, ਇਹਦਾ ਪਾਣੀ ਅਸੀਂ ਕਨਵਰਟ ਕਰਕੇ ਲੈ ਜਾਈਏ ਆਪਣੇ ਕੰਟਰੀ ਵੱਲ। ਇਹਦਾ ਡਿਸਪਿਊਟ ਆ ਚੱਲ ਰਿਹਾ ਜੀ। ਹੁਣ ਨੈਕਸਟ ਹੈ ਜੀ ਬ੍ਰਹਮਪੁੱਤਰਾ ਰਿਵਰ, ਇਹਦਾ ਬ੍ਰੇਡਡ ਚੈਨਲ ਆ throughout most length in Assam. ਜੇ ਕੁਐਸਚਨ ਆ ਗਿਆ ਨਾ ਕਿ ਇੰਡੀਆ 'ਚ ਸਭ ਤੋਂ ਜ਼ਿਆਦਾ ਪਾਣੀ ਦਾ ਵਹਾਅ ਕਿਹੜੀ ਰਿਵਰ ਦਾ ਆ, ਉਹ ਬ੍ਰਹਮਪੁੱਤਰਾ ਆ ਜੀ। ਕਿਹੜੀ ਰਿਵਰ ਦਾ ਆ? ਬ੍ਰਹਮਪੁੱਤਰਾ। ਇਹ ਬ੍ਰਹਮਪੁੱਤਰਾ ਰਿਵਰ 'ਚ ਪਾਣੀ ਬਹੁਤ ਜ਼ਿਆਦਾ ਵਗਦਾ ਆ। ਦੂਸਰੀ ਗੱਲ ਜੀ, ਕੁਐਸਚਨ ਆ ਗਿਆ ਨਾ ਕਿ ਜਿਹੜੀਆਂ ਇੰਡੀਆ ਦੇ ਨਾਲ ਰਿਲੇਟਡ ਰਿਵਰ ਆ, ਸਭ ਤੋਂ ਲੰਮੀ ਲੈਂਥ ਕਿਹਦੀ ਆ? ਉਹ ਬ੍ਰਹਮਪੁੱਤਰਾ ਦੀ ਜੇ। ਬਸ ਗੱਲ ਇਹ ਆ ਕਿ ਜਿਹੜੀ ਬ੍ਰਹਮਪੁੱਤਰਾ ਕਾਫੀ ਹਿੱਸਾ ਇਹਦਾ ਤਿੱਬਤ ਚਾਈਨਾ ਵਾਲੀ ਸਾਈਡ ਤੇ ਵਗ ਜਾਂਦਾ ਤੇ ਇੰਡੀਆ 'ਚ ਇਹਦਾ ਥੋੜ੍ਹਾ ਹਿੱਸਾ ਆ, ਤਾਂ ਕਰਕੇ ਲੰਮੀ ਰਿਵਰ ਜਿਹੜੀ ਆ ਅਸੀਂ ਗੰਗਾ ਨੂੰ ਮੰਨਦੇ ਹਾਂ। ਗੰਗਾ ਜਿਹੜੀ ਇੰਡੀਆ ਤੋਂ ਸਟਾਰਟ ਹੁੰਦੀ, ਇੰਡੀਆ 'ਚ ਹੀ ਡਿੱਗ ਜਾਂਦੀ ਆ। ਤੇ ਜੇ ਹਾਂ, ਇੱਕ ਗੱਲ ਹੋਰ ਨੋਟ ਰੱਖ ਲਿਓ ਕਿ ਬ੍ਰਹਮਪੁੱਤਰਾ ਜਿਹੜੀ ਰਿਵਰ ਆ ਨਾ, ਇੱਕ ਤੇ ਮਜੋਲੀ ਆਈਲੈਂਡ ਤੁਸੀਂ ਪਤਾ ਲੱਗ ਗਿਆ ਨਾ, ਦੁਨੀਆ ਦਾ ਸਭ ਤੋਂ ਵੱਡਾ ਜੇ ਕੋਈ ਰਿਵਰ ਆਈਲੈਂਡ ਬਣਾਉਂਦੀ ਆ, ਬ੍ਰਹਮਪੁੱਤਰਾ ਬਣਾਉਂਦੀ, ਜਿਹੜਾ ਮਜੋਲੀ ਆਈਲੈਂਡ ਆ। ਦੂਸਰਾ ਇਹਦਾ ਕੁਐਸਚਨ ਇਹ ਕਿ ਇਹਦੇ 'ਚ ਇੱਕ ਨਾ ਡੋਲਫਿਨ ਗੰਗਾ ਰਹਿੰਦੀ ਆ, ਡੋਲਫਿਨ ਰਹਿੰਦੀ ਆ, ਜਿਹਨੂੰ ਇੰਡੀਆ 'ਚ ਕੁਐਸਚਨ ਆ ਗਿਆ ਨਾ, ਇੰਡੀਆ ਦਾ ਅਕਵੈਟਿਕ ਐਨੀਮਲ ਕਿਹੜਾ ਆ, ਪਾਣੀ ਵਾਲਾ ਐਨੀਮਲ, ਇੰਡੀਆ ਦਾ ਨੈਸ਼ਨਲਾਈਜ਼ ਅਕਵੈਟਿਕ ਐਨੀਮਲ ਕਿਹੜਾ ਆ? ਉਹ ਡੋਲਫਿਨ ਆ, ਜਿਹੜੀ ਬ੍ਰਹਮਪੁੱਤਰਾ 'ਚ ਤੇ ਗੰਗਾ ਵਗੈਰਾ 'ਚ ਰਹਿੰਦੀ ਆ। ਹੁਣ ਨੈਕਸਟ ਹੈ ਜੀ, ਇਹਨੂੰ ਸ਼ਿਸ਼ੂ ਵੀ ਕਿਹਾ ਜਾਂਦਾ ਆ। ਕੀ ਕਿਹਾ ਜਾਂਦਾ ਹੈ? ਡੋਲਫਿਨ ਗੰਗਾ ਨੂੰ ਸ਼ਿਸ਼ੂ ਕਿਹਾ ਜਾਂਦਾ। ਇਹਦਾ ਕੁਐਸਚਨ ਆਉਂਦਾ ਹੁੰਦਾ ਆ। ਅੱਛਾ, ਇਹ river known as Tsangpo in Tibet, ਇਹ ਪੜ੍ਹ ਚੁੱਕੇ ਹਾਂ ਜੀ। Receive less volume of water and has less silt in Tibet region. ਆਂਦਾ ਜੇ ਤਿੱਬਤ ਵਾਲੀ ਸਾਈਡ ਤੇ ਇਹ 'ਚ ਬਹੁਤ ਘੱਟ ਮਾਤਰਾ 'ਚ ਪਾਣੀ ਹੁੰਦਾ ਹੈ, ਇਹਦੇ ਕਰਕੇ ਗਾਰ ਵੀ ਘੱਟ ਹੁੰਦੀ ਆ। ਜਦੋਂ ਇਹ ਘੁੰਮ ਕੇ ਅਰੁਣਾਚਲ ਪ੍ਰਦੇਸ਼ ਤੋਂ ਐਂਟਰ ਹੋ ਜਾਂਦੀ ਆ, ਅਰੁਣਾਚਲ ਤੋਂ ਫਿਰ ਬਾਰਿਸ਼ ਵਗੈਰਾ ਵਾਲੇ ਇਲਾਕੇ ਆ ਜਾਂਦੇ, ਜਿੱਥੇ ਮੀਂਹ ਪੈਂਦਾ, ਉੱਥੋਂ ਗਾਰ ਵੀ ਬਹੁਤ ਜ਼ਿਆਦਾ ਇਹਦੇ 'ਚ ਆ ਜਾਂਦੀ ਆ ਤੇ ਇਹ 'ਚ ਪਾਣੀ ਦਾ ਵਹਾਅ ਵੀ ਵੱਧ ਜਾਂਦਾ ਹੈ। ਇੰਡੀਆ ਵਿੱਚ ਰਿਵਰ ਪਾਸ ਹੋਏ ਹੈਵੀ ਪ੍ਰਸਿਪੀਟੇਸ਼ਨ, ਜਿੱਥੇ ਮੀਂਹ ਜ਼ਿਆਦਾ ਪੈਂਦਾ ਉੱਥੋਂ ਲੰਘਦੀ ਆ, ਤੇ ਇਹਦੇ ਕਰਕੇ large amount of water during rainfall and significant amount of silt, ਗਾਰ ਵਗੈਰਾ ਨਾਲ ਇਹ ਖੜਦੀ ਆ ਜੀ। One of the largest river India term of volume, ਅਸੀਂ ਪੜ੍ਹਿਆ ਨਾ, ਦਾਇਰੇ ਹਿਸਾਬ ਨਾਲ ਸਭ ਤੋਂ ਵੱਧ ਮਾਤਰਾ 'ਚ ਜੇ ਕੋਈ ਪਾਣੀ ਪਾਸ ਹੁੰਦਾ ਆ, ਉਹ ਬ੍ਰਹਮਪੁੱਤਰਾ ਰਿਵਰ 'ਚ ਹੁੰਦਾ ਆ। Creating calamities in Assam and Bangladesh. Assam ਤੇ ਬੰਗਲਾਦੇਸ਼ 'ਚ ਆਫਤ ਲੈ ਕੇ ਆਉਂਦੀ ਆ ਬ੍ਰਹਮਪੁੱਤਰਾ। ਕੀ ਲੈ ਕੇ? ਆਫਤ ਲੈ ਕੇ ਆ ਜਾਂਦੀ ਆ। ਦੇਖੋ ਜੀ, ਹੁਣ ਮੰਨ ਲਓ ਬ੍ਰਹਮਪੁੱਤਰਾ ਰਿਵਰ 'ਚ ਬੜੀ ਗਾਰ ਆ ਨਾ, ਗਾਰ ਆ, ਯਕਦਮ ਮੀਂਹ ਪੈਣੇ, ਬਰਸਾਤਾਂ ਪੈਣੀਆਂ ਸ਼ੁਰੂ ਹੋ ਗਈਆਂ, ਗਾਰ ਨੇ ਪਾਣੀ ਨੂੰ ਰੁਕਾਵਟ ਪਾ ਦੇਣੀ, ਉਹਦੇ ਕਰਕੇ ਜਿਹੜਾ ਪਾਣੀ ਆ ਉਹ ਨਦੀ ਤੋਂ ਬਾਹਰ ਨਿਕਲ ਜਾਂਦਾ, ਉਹਦੇ ਕਰਕੇ ਆਫਤ ਆ ਜਾਂਦੀ ਆ, ਹੜ੍ਹ ਵਗੈਰਾ ਦੀ ਸਿਚੁਏਸ਼ਨ ਪੈਦਾ ਹੋ ਜਾਂਦੀ ਆ।
ਹੁਣ ਇਹਦੇ 'ਚ ਨਕਸ਼ਾ, ਕੋਈ ਵੀ ਚੀਜ਼ ਆ ਜੀ, ਉਹਨੂੰ ਨਕਸ਼ੇ ਤੋਂ ਹੀ ਪੜ੍ਹਨ ਦਾ ਜ਼ਿਆਦਾ ਫਾਇਦਾ ਹੁੰਦਾ ਆ। ਅਸੀਂ ਪੜ੍ਹ ਚੁੱਕੇ ਹਾਂ ਕਿ ਆਹ ਸਾਡੀ ਇੰਡਸ ਆਪਾਂ ਪੜ੍ਹ ਚੁੱਕੇ ਹਾਂ, ਬ੍ਰਹਮਪੁੱਤਰਾ ਅਸੀਂ ਪੜ੍ਹ ਲਿਆ ਜੀ, ਜਿੱਥੋਂ ਹੀ ਇੰਡਸ ਸ਼ੁਰੂ ਹੋ ਗਈ ਉੱਥੋਂ ਹੀ ਬ੍ਰਹਮਪੁੱਤਰਾ ਸ਼ੁਰੂ ਹੋਈ। ਜਿੱਥੋਂ ਬ੍ਰਹਮਪੁੱਤਰਾ ਸ਼ੁਰੂ ਹੋ ਗਈ ਮਾਨਸਰੋਵਰ ਤੋਂ, ਉੱਥੇ ਦਾ ਨਾਂ ਤਸਾਂਗਪੋ ਪੈ ਗਿਆ। ਤਿੱਬਤ ਦੇ ਲਹਾਸਾ ਏਰੀਏ ਚੋਂ ਨਿਕਲੀ ਏ, ਉਸ ਤੋਂ ਐਂਟਰ ਯੂ ਟਰਨ ਮਾਰਦੀ ਆ, ਯੂ ਟਰਨ ਮਾਰ ਕੇ ਅਰੁਣਾਚਲ 'ਚ ਐਂਟਰ ਹੋ ਜਾਂਦੀ ਆ। ਇੱਥੇ ਇਹਦਾ ਨਾਮ ਬ੍ਰਹਮਪੁੱਤਰਾ ਪੈ ਜਾਂਦਾ ਆ। ਉਸ ਤੋਂ ਬਾਅਦ ਇਹ ਡਿੱਗਦੀ ਹੈ ਜੀ ਬੰਗਲਾਦੇਸ਼ ਵਾਲੀ ਸਾਈਡ ਨੂੰ। ਦੂਸਰੀ ਸਾਈਡ ਤੋਂ ਇੱਕ ਬਿਗ ਰਿਵਰ ਜਿਹੜੀ ਇੰਡੀਆ ਦੀ ਆ, ਗੰਗਾ ਐਂਟਰ ਆਉਂਦੀ ਹੁੰਦੀ ਆ ਜੀ। ਗੰਗਾ ਉੱਤਰਾਖੰਡ ਵੱਲੋਂ ਹੁੰਦੀ ਹੋਈ ਗੰਗਾ ਯੂਪੀ ਚ ਕ੍ਰੋਸ ਕਰਕੇ ਗੰਗਾ ਵੀ ਜਾ ਕੇ ਬ੍ਰਹਮਪੁੱਤਰਾ ਦੇ ਨਾਲ ਜੁੜ ਜਾਂਦੀ ਆ। ਇਹ ਜਿੱਥੇ ਜੁੜਦੀਆਂ ਆ ਉੱਥੇ ਇਹਦਾ ਨਾਂ ਪਦਮਾ ਬਣ ਜਾਂਦਾ। ਕੀ ਨਾਮ? ਕੁਐਸਚਨ ਐਵੇਂ ਆਉਣਾ ਕਿ ਇੱਕ ਗੰਗਾ ਤੇ ਬ੍ਰਹਮਪੁੱਤਰਾ ਜਿੱਥੇ ਮੀਟ ਕਰਦੀਆਂ ਨੇ, ਜੁੜਦੀਆਂ ਨੇ, ਉੱਥੇ ਕੀ ਨਾਮ ਆ ਇਹਨਾਂ ਦਾ? ਪਦਮਾ। ਤੇ ਤੀਸਰੀ ਰਿਵਰ ਕਿਹੜੀ ਆ ਜੀ ਜਿਹੜੀ ਗੰਗਾ ਤੇ ਬ੍ਰਹਮਪੁੱਤਰਾ ਨਾਲ ਜੁੜਦੀ ਆ? ਉਹ ਆ ਮੇਘਨਾ। ਇਹ ਗੱਲ ਨੋਟ ਰੱਖ ਲਿਓ, ਕਿਹੜੀ ਆ? ਮੇਘਨਾ। ਤੇ ਕਿੱਥੇ ਡਿੱਗਦੇ ਆ? ਇਹ ਡਿੱਗਦੀ ਆ ਬੇ ਆਫ ਬੰਗਾਲ 'ਚ ਰਿਵਰਾਂ ਡਿੱਗਦੀਆਂ ਨੇ। ਦੇਖੋ ਜੀ ਗੰਗਾ 'ਚ ਕਿੰਨਾ ਪਾਣੀ, ਕਿੰਨੀਆਂ ਰਿਵਰ ਗੰਗਾ 'ਚ ਐਂਟਰ ਹੋ ਗਈਆਂ। ਜਮੁਨਾ ਵਰਗੀ ਰਿਵਰ ਵੀ ਗੰਗਾ ਨਾਲ ਜੁੜਦੀ ਆ, ਉਧਰ ਬ੍ਰਹਮਪੁੱਤਰਾ ਵੀ। ਇਹ ਜਦੋਂ ਇੱਥੇ ਡਿੱਗਦੀਆਂ ਨਾ ਤੇ ਦੁਨੀਆ ਦਾ ਸਭ ਤੋਂ ਵੱਡਾ ਡੈਲਟਾ ਬਣਾਉਂਦੀਆਂ ਨੇ। ਕੀ ਬਣਾਉਂਦੀਆਂ ਨੇ? ਡੈਲਟਾ। ਆਹ ਦੇਖੋ ਇਹ ਕਿਵੇਂ ਹੁੰਦਾ, ਇੱਥੇ ਜਾ ਕੇ ਨਾ ਇਹ ਰਿਵਰ ਮੰਨ ਲਓ ਆ ਕੇ ਇਹ ਛੋਟੀਆਂ ਛੋਟੀਆਂ ਰਿਵਰਾਂ 'ਚ ਵੰਡੀ ਜਾਂਦੀ ਹੈ। ਇਹ ਡੈਲਟਾ ਤਾਂ ਕਿ ਇਹਦੇ 'ਚ ਵਿਚਕਾਰ ਜ਼ਮੀਨ ਆਲੇ ਦੁਆਲੇ ਰਿਵਰਾਂ ਹੈ। ਸਭ ਤੋਂ ਵੱਡਾ ਡੈਲਟਾ ਜਿਹਨੂੰ ਸੁੰਦਰਬਨ ਡੈਲਟਾ ਕਹਿੰਦੇ। ਕੀ ਕਹਿੰਦੇ ਆ? ਸੁੰਦਰਬਨ ਡੈਲਟਾ। ਇਹ ਬੇ ਆਫ ਬੰਗਾਲ ਦਾ ਏਰੀਆ। ਜੇ ਕੁਐਸਚਨ ਆ ਗਿਆ largest delta of the world, Sundarban delta, ਇਹ ਕਿੱਥੇ ਆ ਜੀ? ਬੰਗਲਾਦੇਸ਼ ਵਾਲੀ ਸਾਈਡ ਤੇ ਆ। ਛੋਟੀਆਂ ਛੋਟੀਆਂ ਰਿਵਰ ਸਟਰੀਮ 'ਚ ਵੰਡੀ ਜਾਂਦੀ ਆ। ਇਹਦੇ 'ਚ ਨਾ ਇੱਕ ਗੱਲ ਨੋਟ ਰੱਖਿਓ, ਜਿੱਥੇ ਡੈਲਟਾ ਬਣਦਾ ਉੱਥੇ ਮੈਂਗਰੂਵ ਫੋਰੈਸਟ, ਠੀਕ ਹੈ, ਕਿਹੜੇ ਫੋਰੈਸਟ? ਮੈਂਗਰੂਵ ਫੋਰੈਸਟ ਹੁੰਦੇ ਆ। ਮੈਂਗਰੂਵ ਫੋਰੈਸਟ ਨੂੰ ਤੁਸੀਂ ਇੰਝ ਮੰਨ ਲਿਓ ਕਿ ਇੱਥੇ ਜਦੋਂ ਡਿੱਗਦੀ ਆ ਨਾ ਇੱਥੇ ਤੇ ਇਹਦੇ 'ਚ ਕੀ ਹੁੰਦਾ ਕਿ ਜਿਹੜੇ ਰੁੱਖ ਆ ਨਾ, ਪਾਣੀ ਪਾਣੀ ਹੋ ਗਿਆ ਡੈਲਟੇ 'ਚ, ਰੁੱਖ ਜਿਹਦੇ ਪਾਣੀ ਜੜ੍ਹਾਂ ਜਿਹੜੀਆਂ ਪਾਣੀ ਤੋਂ ਉੱਪਰ ਆ ਕੇ ਤੇ ਫਿਰ ਰੁੱਖ ਬਣਨੇ ਸ਼ੁਰੂ ਹੋ ਜਾਂਦੇ, ਜਿਨ੍ਹਾਂ ਨੂੰ ਮੈਂਗਰੂਵ ਫੋਰੈਸਟ ਕਹਿ ਦਿੰਦੇ ਆ। ਉਹ ਮੈਂਗਰੂਵ ਕਿਉਂ ਜੜ੍ਹਾਂ ਉੱਪਰ ਪਾਣੀ 'ਤੇ ਕਿਉਂ ਆ ਜਾਂਦੀਆਂ? ਉਹ ਤਾਂ ਆਉਂਦੀਆਂ ਕਿ ਥੱਲੇ ਆਕਸੀਜਨ ਨਹੀਂ ਮਿਲਦੀ, ਇਹਦੇ ਕਰਕੇ ਰੁੱਖ ਬਾਹਰ ਆ ਕੇ ਫਿਰ ਤਾਂਹ ਨੂੰ ਖੜ੍ਹੇ ਹੋ ਜਾਂਦੇ। ਮੈਂਗਰੂਵ ਫੋਰੈਸਟ ਤੁਸੀਂ ਸਰਚ ਕਰਕੇ ਦੇਖਿਓ, ਲਾਰਜੈਸਟ ਮੈਂਗਰੂਵ ਫੋਰੈਸਟ ਕਿੱਥੇ ਆ? ਬੰਗਲਾਦੇਸ਼ ਵਾਲੀ ਸਾਈਡ 'ਤੇ ਆ। ਇਹ 'ਚ ਇੱਕ ਗੱਲ ਨੋਟ ਕਰਿਓ, ਜਿਹੜੀ ਗੰਗਾ ਆ, ਕੁਐਸਚਨ ਤੁਹਾਨੂੰ ਐਵੇਂ ਆਉਣਾ, ਗੰਗਾ ਦੇ ਵੈਸਟ ਸਾਈਡ ਦੀਆਂ ਟ੍ਰਿਬਿਊਟਰੀਜ਼ ਕਿਹੜੀਆਂ ਆ, ਈਸਟ ਸਾਈਡ ਦੀਆਂ ਟ੍ਰਿਬਿਊਟਰੀਜ਼ ਕਿਹੜੀਆਂ ਆ ਨਾ। ਜਮੁਨਾ ਜਿਹੜੀ ਆ ਗੰਗਾ 'ਚ ਇਲਾਹਾਬਾਦ 'ਚ ਜਾ ਕੇ ਜੁੜਦੀ ਆ। ਇਹ ਕੁਐਸਚਨ ਆਉਂਦਾ ਹੁੰਦਾ ਜੀ, Ganga and Jamuna meet in which place? Allahabad.
ਹੁਣ ਜਮੁਨਾ ਜਿਹੜੀ ਆ, ਉਹਦੀਆਂ ਵੀ ਆਪਣੀਆਂ ਟ੍ਰਿਬਿਊਟਰੀਆਂ, ਛੋਟੀ ਛੋਟੀ ਰਿਵਰ ਜੁੜਦੀਆਂ ਨੇ। ਜਿਵੇਂ ਦੇਖਿਓ ਚੰਬਲ ਰਿਵਰ, ਬੇਤਵਾ ਨਾ, ਤਮਸਾ, ਟੌਨ, ਸੋਨ। ਇਹ ਜਿਹੜੀ ਸੋਨ ਰਿਵਰ ਆ ਸੋਨ, ਇੱਕ ਟੌਨ ਆ, ਟੌਨ ਰਿਵਰ, ਇਹ ਜਮੁਨਾ ਦੀ ਟ੍ਰਿਬਿਊਟਰੀ। ਜਮੁਨਾ ਦੀ ਜੇ ਕੁਐਸਚਨ ਆ ਗਿਆ, ਸਭ ਤੋਂ ਵੱਡੀ ਟ੍ਰਿਬਿਊਟਰੀ ਕਿਹੜੀ ਆ? ਉਹ ਟੌਨ ਆ। ਤੇ ਜਿਹੜੀ ਸੋਨ ਰਿਵਰ ਆ ਨਾ, ਉਹ ਟ੍ਰਿਬਿਊਟਰੀ ਗੰਗਾ ਦੀ ਜੇ। ਕਿੱਥੇ ਜੁੜਦੀ ਜਾ ਕੇ? ਪਟਨਾ ਦੇ ਵਿੱਚ। ਇਹ ਰਿਵਰਾਂ ਜਾ ਕੇ ਡਿੱਗਦੀਆਂ ਨੇ। ਇਹ ਹੁਗਲੀ ਕਿੱਥੇ ਆ ਜੀ? ਆਪਣਾ ਵੈਸਟ ਬੰਗਾਲ 'ਚ ਆ ਨਾ ਇਹ ਗੱਲ, ਕਲਕੱਤਾ ਵਾਲੀ ਸਾਈਡ ਤੇ। I hope ਕਿ ਤੁਹਾਨੂੰ ਸਮਝ ਲੱਗਣ ਡਿਆ ਹੋਊਗਾ। ਨੈਕਸਟ ਜੀ, ਇਹਦੇ 'ਚ ਗੰਗਾ ਰਿਵਰ ਸਿਸਟਮ ਵਿੱਚ ਅਸੀਂ ਦੇਖੀਏ, ਠੀਕ ਆ। ਹੁਣ ਇਹ ਰਿਵਰ ਸਿਸਟਮ ਆ ਜੀ, ਮੈਪ ਨੂੰ ਨੋਟ ਕਰ ਲਿਓ। ਇਹ ਡੈਮ ਪਲੱਸ ਰਿਵਰ ਆ। ਹਰ ਇੱਕ ਰਿਵਰ ਤੇ ਡੈਮ ਬਣਾਇਆ ਜਾ ਰਿਹਾ ਆ ਜਾਂ ਬਣਾਇਆ ਗਿਆ ਆ। ਤੁਸੀਂ ਨੋਟ ਰੱਖਣੇ ਫੇਮਸ ਡੈਮ, ਜਿਵੇਂ ਅਸੀਂ ਪੜ੍ਹ ਚੁੱਕੇ ਸੀ ਨਾ, ਜਿਹੜੀ ਮਹਾਨਦੀ ਆ ਉਹਦੇ ਤੇ ਕਿਹੜਾ ਡੈਮ ਆ? ਹੀਰਾਕੁਡ। ਕਿਹੜਾ ਡੈਮ ਆ ਜੀ? ਹੀਰਾਕੁਡ ਡੈਮ ਆ। ਤੁੰਗਾਭਦਰਾ ਰਿਵਰ ਆ, ਉੱਤੇ ਤੁੰਗਾਭਦਰਾ ਡੈਮ ਆ। ਨਾਗਰਜੁਨਾ ਸਾਗਰ ਡੈਮ ਕਿੱਥੇ ਆ? ਅੱਜ ਨਾਗਰਜੁਨਾ ਸਾਗਰ ਇੱਕ ਬਹੁਤ ਵੱਡਾ ਡੈਮ ਆ, ਕਿੱਥੇ? ਕ੍ਰਿਸ਼ਨਾ ਰਿਵਰ ਉੱਤੇ। ਕਿਹੜੀ ਰਿਵਰ ਉੱਤੇ ਆ? ਕ੍ਰਿਸ਼ਨਾ ਰਿਵਰ ਉੱਤੇ ਆ। ਸਤਲੁਜ ਤੇ ਅਸੀਂ ਪੜ੍ਹ ਚੁੱਕੇ ਸੀ ਭਾਖੜਾ ਨੰਗਲ ਡੈਮ। ਸਤਲੁਜ ਕਿਹੜਾ ਡੈਮ ਆ ਜੀ? ਭਾਖੜਾ ਨੰਗਲ ਡੈਮ ਆ ਜੀ। ਇਹ ਤੁਸੀਂ ਡੈਮ ਦਾ ਮੇਨ ਖਿਆਲ। ਹੁਣ ਗਾਂਧੀ ਸਾਗਰ ਡੈਮ MP ਵਾਲੀ ਸਾਈਡ ਤੇ ਨਾ, ਗਾਂਧੀ ਸਾਗਰ ਡੈਮ ਆ ਮੱਧ ਪ੍ਰਦੇਸ਼ ਵਾਲੀ ਸਾਈਡ ਤੇ। ਹੁਣ ਜਿਵੇਂ ਤੁਸੀਂ ਨਾਲੋਂ ਨਰਮਦਾ ਤੇ ਸਰਦਾਰ ਸਰੋਵਰ ਡੈਮ ਆ ਨਰਮਦਾ ਤੇ। ਕਿਹੜਾ ਡੈਮ ਆ ਜੀ? ਸਰਦਾਰ ਸਰੋਵਰ ਡੈਮ ਆ ਨਰਮਦਾ ਤੇ। ਇਹ ਡੈਮ ਨੂੰ ਜ਼ਰੂਰ ਤੁਸੀਂ ਨੋਟ ਰੱਖਣਾ। ਪਲੱਸ ਲੇਕਸ ਆ ਵੇਖੋ, ਪੁਲੀਕਟ ਲੇਕ ਕਿੱਥੇ ਆ? ਦੇਖੋ ਜੀ, ਆਂਧਰਾ ਪ੍ਰਦੇਸ਼ ਤੇ ਤਾਮਿਲਨਾਡੂ ਦੇ ਸੈਂਟਰ ਬਿਲਕੁਲ ਕੰਢੇ ਤੇ ਆ ਪੁਲੀਕਟ ਲੇਕ। ਇਹ ਗੱਲਾਂ ਤੁਸੀਂ ਨੋਟ ਰੱਖਣੀਆਂ ਆ। ਡੈਮ ਇੰਡੀਆ ਦੇ ਮੈਪ ਤੋਂ ਤੁਸੀਂ ਰਿਵਰ ਪਲੱਸ ਉੱਤੇ ਕਿਹੜਾ ਡੈਮ ਆ, ਪਲੱਸ ਕਿਹੜੀ ਲੇਕ ਆ ਤੇ ਕਿਹੜੀ ਸਟੇਟ ਚੋਂ ਕ੍ਰੋਸ ਹੋਣ ਡਈ ਤੇ ਕਿਹੜਾ ਝਗੜਾ ਉਹਨਾਂ ਤੇ, ਇਹ ਗੱਲਾਂ ਤੁਸੀਂ ਖਾਸ ਪੜ੍ਹ ਕੇ ਜਾਇਓ। Thank you.